ਸਤਿ ਸ਼੍ਰੀ ਅਕਾਲ ਜੀ, stories classic ਵਿੱਚ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਦੋਸਤੋ ਅਸੀਂ ਤੁਹਾਡੇ ਲਈ ਨਵੀਂ ਕਹਾਣੀ ਲੈ ਕੇ, ਅਤੇ ਦੋਸਤੋ ਤੁਹਾਡੇ ਸਾਰਿਆਂ ਦੇ ਕਮੈਂਟ ਪੜ੍ਹ ਕੇ ਸਾਨੂੰ ਬਹੁਤ ਵਧੀਆ ਲੱਗਦਾ ਹੈ। ਇਸੇ ਤਰ੍ਹਾਂ ਸਾਡੇ ਨਾਲ ਪਿਆਰ ਬਣਾਈ ਰੱਖਿਓ, ਇਸੇ ਤਰ੍ਹਾਂ ਕਹਾਣੀਆਂ ਦਾ ਆਨੰਦ ਮਾਣਦੇ ਰਹੋ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸ਼ੁਰੂ ਕਰਦੇ ਹਾਂ ਦੋਸਤੋ ਅੱਜ ਦੀ ਕਹਾਣੀ। ਅੱਜ ਹਨੇਰੀ ਰਾਤ ਵਿੱਚ ਸੁੰਨਸਾਨ ਸੜਕ ਤੇ ਚੱਲਦੇ ਹੋਏ ਗੁਰਮੀਤ ਕੌਰ ਜੀ ਦੇ ਕਦਮ ਅਚਾਨਕ ਰੁਕ ਗਏ। ਬੁੱਢੀਆਂ ਅੱਖਾਂ ਦੇ ਵਿੱਚ ਨਮੀ ਆਉਣ ਕਰਕੇ ਰਸਤਾ ਧੁੰਦਲਾ ਨਜ਼ਰ ਆ ਰਿਹਾ ਸੀ। ਫਿਰ ਕੁਝ ਪਲ ਰੁਕਣ ਤੋਂ ਬਾਅਦ ਉਸ ਨੇ ਆਪਣੀ ਚੁੰਨੀ ਦੇ ਪੱਲੇ ਦੇ ਨਾਲ ਹੰਝੂਆਂ ਨੂੰ ਸਾਫ਼ ਕੀਤਾ ਤੇ ਹੌਂਕੇ ਭਰਦੇ ਹੋਏ ਫਿਰ ਤੋਂ ਆਪਣੀਆਂ ਉਹਨਾਂ ਹੀ ਗੱਲਾਂ ਵਿੱਚ ਗੁਆਚ ਗਈ। ਹੇ ਪਰਮਾਤਮਾ, ਜਿਨ੍ਹਾਂ ਬੱਚਿਆਂ ਲਈ ਮੈਂ ਆਪਣੀ ਪੂਰੀ ਜ਼ਿੰਦਗੀ ਕੁਰਬਾਨ ਕਰ ਦਿੱਤੀ, ਜਿਨ੍ਹਾਂ ਦੀਆਂ ਖੁਸ਼ੀਆਂ ਪੂਰੀਆਂ ਕਰਨ ਲਈ, ਇੱਛਾਵਾਂ ਪੂਰੀਆਂ ਕਰਨ ਲਈ ਮੈਂ ਆਪਣੀਆਂ ਇੱਛਾਵਾਂ ਦਾ ਗਲਾ ਘੁੱਟ ਦਿੱਤਾ, ਪਾਲ ਪਲੋਸ ਕੇ ਇੰਨਾ ਵੱਡਾ ਕੀਤਾ, ਅੱਜ ਜਦੋਂ ਉਹ ਦੋਵੇਂ ਬੇਟੇ ਕਿਸੇ ਕਾਬਲ ਹੋ ਗਏ ਹਨ ਤਾਂ ਉਹ ਆਪਣੀ ਇਸ ਬੁੱਢੀ ਲਾਚਾਰ ਮਾਂ ਨੂੰ ਹੀ ਜਾਨ ਤੋਂ ਮਾਰ ਦੇਣਾ ਚਾਹੁੰਦੇ ਹਨ। ਅੱਜ ਸੁਬਾਹ ਉਸਦੇ ਪੁੱਤ ਅਤੇ ਨੂੰਹਾਂ ਜੋ ਆਪਸ ਵਿੱਚ ਕਰ ਰਹੇ ਸੀ, ਛੋਟਾ ਬੇਟਾ ਵੱਡੇ ਨੂੰ ਕਹਿ ਰਿਹਾ ਸੀ ਕਿ ਵੀਰੇ, ਮੈਂ ਤਾਂ ਕਹਿੰਦਾ ਹਾਂ ਕਿ ਮੰਮੀ ਜੀ ਨੂੰ ਕਿਸੇ ਬਿਰਧ ਆਸ਼ਰਮ ਵਿੱਚ ਭੇਜ ਦਿੰਦੇ ਹਾਂ, ਘੱਟ ਤੋਂ ਘੱਟ ਉਸ ਤੋਂ ਪਿੱਛਾ ਤਾਂ ਛੁੱਟ ਜਾਵੇਗਾ। ਫਿਰ ਛੋਟੇ ਮੁੰਡੇ ਗੁਰਪ੍ਰੀਤ ਨੇ ਕਿਹਾ ਤਾਂ ਵੱਡਾ ਮੁੰਡਾ ਸੁਰਿੰਦਰ ਬੋਲਿਆ, ਮੇਰੇ ਕੁਝ ਵੀ ਸਮਝ ਨਹੀਂ ਆ ਰਿਹਾ, ਜੇਕਰ ਆਪਾਂ ਮਾਂ ਨੂੰ ਬਿਰਧ ਆਸ਼ਰਮ ਵਿੱਚ ਭੇਜਦੇ ਹਾਂ ਤਾਂ ਤੂੰ ਜਾਣਦਾ ਵੀ ਹੈ ਕਿ ਲੋਕ ਕਿੰਨੀਆਂ ਗੱਲਾਂ ਬਣਾਉਣਗੇ, ਹਰ ਜਗ੍ਹਾ ਆਪਣੀ ਥੂ ਥੂ ਹੋ ਜਾਵੇਗੀ। ਪਰ ਗੁਰਪ੍ਰੀਤ ਵੀਰੇ, ਮਾਂ ਜੀ ਨੂੰ ਕੋਈ ਛੋਟੀ ਮੋਟੀ ਬਿਮਾਰੀ ਤਾਂ ਨਹੀਂ ਹੈ, ਉਸ ਨੂੰ ਤਾਂ ਛੂਆਛੂਤ ਦੀ ਬਿਮਾਰੀ ਹੈ। ਹੁਣ ਘਰ ਵਿੱਚ ਬੱਚੇ ਵੀ ਹਨ, ਜੇਕਰ ਕਿਸੇ ਵੀ ਬੱਚੇ ਨੂੰ ਮਾਂ ਜੀ ਤੋਂ ਇਨਫੈਕਸ਼ਨ ਹੋ ਗਿਆ ਤਾਂ ਮਾਂ ਜੀ ਨੂੰ ਬਿਰਧ ਆਸ਼ਰਮ ਵਿੱਚ ਭੇਜਣਾ ਹੀ ਸਹੀ ਰਹੂਗਾ। ਨਹੀਂ ਛੋਟੇ, ਮੈਨੂੰ ਨਹੀਂ ਲੱਗਦਾ ਕਿ ਬਿਰਧ ਆਸ਼ਰਮ ਵਿੱਚ ਵੀ ਉਸ ਦੀ ਬਿਮਾਰੀ ਦੇ ਕਾਰਨ ਮਾਂ ਜੀ ਨੂੰ ਜਗ੍ਹਾ ਮਿਲੇ। ਵੱਡੇ ਵੀਰ, ਆਪਾਂ ਇੱਕ ਕੰਮ ਕਰਦੇ ਹਾਂ, ਇੱਕ ਵਾਰ ਮਾਂ ਜੀ ਨੂੰ ਬਿਰਧ ਆਸ਼ਰਮ ਵਿੱਚ ਛੱਡ ਆਉਂਦੇ ਹਾਂ, ਫਿਰ ਚਾਹੇ ਉਹ ਬਿਰਧ ਆਸ਼ਰਮ ਵਾਲੇ ਉਹਨਾਂ ਨੂੰ ਰੱਖਣ ਜਾਂ ਕੱਢ ਦੇਣ, ਇਸ ਨਾਲ ਆਪਾਂ ਨੂੰ ਕੀ ਆ? ਗੁਰਪ੍ਰੀਤ ਮੋਢੇ ਹਿਲਾਉਂਦਾ ਹੋਇਆ ਬੋਲਿਆ ਤਾਂ ਛੋਟੀ ਨੂੰਹ ਕਿੱਥੋਂ ਚੁੱਪ ਰਹਿਣ ਵਾਲੀ ਸੀ, ਕਹਿਣ ਲੱਗੀ, ਪਰ ਜੇਕਰ ਅਜਿਹਾ ਕੀਤਾ ਤਾਂ ਬਦਨਾਮੀ ਹੋਣਾ ਤੈਅ ਹੈ। ਆਪਾਂ ਨੂੰ ਇਸ ਗੱਲ ਦਾ ਕੋਈ ਹੋਰ ਹੱਲ ਲੱਭਣਾ ਪਵੇਗਾ। ਤੁਸੀਂ ਇਸ ਨੂੰ ਜਿੰਨਾ ਸਮਝ ਰਹੇ ਹੋ, ਇਹ ਕੰਮ ਓਨਾ ਵੀ ਆਸਾਨ ਨਹੀਂ ਹੈ। ਕੀ ਮਤਲਬ ਤੇਰਾ? ਵੱਡੀ ਨੂੰਹ ਨੇ ਕਿਹਾ ਤਾਂ ਛੋਟੀ ਨੂੰਹ ਨੇ ਕਿਹਾ ਕਿ ਕਿਉਂ ਨਾ ਆਪਾਂ ਪਹਿਲਾਂ ਸਮਾਂ ਰਹਿੰਦੇ ਹੀ ਮਾਂ ਜੀ ਤੋਂ ਜਾਇਦਾਦ ਦੇ ਕਾਗਜ਼ਾਂ 'ਤੇ ਅੰਗੂਠਾ ਲਵਾ ਲਈਏ ਅਤੇ ਫਿਰ ਹਮੇਸ਼ਾ ਹਮੇਸ਼ਾ ਲਈ ਉਸ ਤੋਂ ਛੁਟਕਾਰਾ ਪਾ ਲਿਆ ਜਾਵੇ। ਇੱਕ ਹੀ ਪਲ ਵਿੱਚ ਅਚਾਨਕ ਸਾਰੇ ਪਾਸੇ ਸੰਨਾਟਾ ਛਾ ਗਿਆ ਅਤੇ ਉਸ ਤੋਂ ਬਾਅਦ ਉਹ ਚਾਰੇ ਕਾਫੀ ਦੇਰ ਤੱਕ ਇੱਕ ਦੂਜੇ ਨਾਲ ਘੁਸਰ-ਮੁਸਰ ਕਰਨ ਲੱਗੇ।
ਆਪਣੇ ਪੁੱਤਾਂ ਅਤੇ ਨੂੰਹਾਂ ਦੀਆਂ ਇਹ ਗੱਲਾਂ ਸੁਣਦੇ ਹੀ ਗੁਰਮੀਤ ਕੌਰ ਜੀ ਨੂੰ ਜਿਵੇਂ ਇੱਕ ਝਟਕਾ ਜਿਹਾ ਲੱਗਿਆ ਕਿ ਆਖਿਰ ਮੇਰੇ ਆਪਣੇ ਹੀ ਬੱਚੇ ਮੈਨੂੰ ਮਾਰਨ ਦੀ ਸਾਜ਼ਿਸ਼ ਕਿਵੇਂ ਰਚ ਸਕਦੇ ਹਨ। ਆਪਣੇ ਕੰਨਾਂ 'ਤੇ ਯਕੀਨ ਕਰ ਸਕਣਾ ਉਸ ਦੇ ਲਈ ਅਸੰਭਵ ਜਿਹਾ ਹੋ ਗਿਆ, ਪਰ ਜਲਦ ਹੀ ਉਸਨੇ ਖੁਦ ਨੂੰ ਯਕੀਨ ਦਿਲਾਇਆ ਕਿ ਇਹ ਸੁਪਨਾ ਨਹੀਂ, ਹਕੀਕਤ ਹੈ। ਫਿਰ ਅਚਾਨਕ ਉਸਨੇ ਇੱਕ ਫੈਸਲਾ ਲਿਆ। ਉਸਨੇ ਆਪਣੇ ਕੁਝ ਕੱਪੜੇ ਅਤੇ ਜਾਇਦਾਦ ਦੇ ਕਾਗਜ਼ ਇੱਕ ਬੈਗ ਵਿੱਚ ਰੱਖੇ ਅਤੇ ਮੌਕਾ ਦੇਖ ਕੇ ਆਪਣੇ ਹੀ ਘਰੋਂ ਭੱਜ ਗਈ। ਆਪਣੇ ਹੀ ਬੱਚਿਆਂ ਦੀਆਂ ਕਹੀਆਂ ਹੋਈਆਂ ਗੱਲਾਂ ਉਸ ਨੂੰ ਸੋਚਦੇ ਹੋਏ ਗੁਰਮੀਤ ਜੀ ਅਚਾਨਕ ਰਸਤੇ ਵਿੱਚ ਪਏ ਇੱਕ ਪੱਥਰ ਨਾਲ ਠੋਕਰ ਖਾ ਕੇ ਉਹ ਮੂੰਹ ਦੇ ਬਲ ਸੜਕ ਦੇ ਉੱਪਰ ਡਿੱਗ ਪਈ ਅਤੇ ਉਸ ਦਾ ਬੈਗ ਕਾਫੀ ਦੂਰੀ 'ਤੇ ਜਾ ਡਿੱਗਿਆ। ਜਿਵੇਂ ਤਿਵੇਂ ਕਰਕੇ ਉਸਨੇ ਖੁਦ ਨੂੰ ਸੰਭਾਲਿਆ ਤੇ ਫਿਰ ਖੜ੍ਹੀ ਹੋ ਗਈ ਅਤੇ ਉੱਥੇ ਬੈਠ ਕੇ ਹੀ ਬਹੁਤ ਜ਼ਿਆਦਾ ਰੋਣ ਲੱਗੀ। ਉਸਨੇ ਦੇਖਿਆ ਕਿ ਪੱਥਰ ਨਾਲ ਟਕਰਾਉਣ ਕਾਰਨ ਉਸਦੇ ਪੈਰ ਦਾ ਅੰਗੂਠਾ ਜ਼ਖਮੀ ਹੋ ਚੁੱਕਿਆ ਹੈ ਅਤੇ ਉਸ ਵਿੱਚੋਂ ਲਗਾਤਾਰ ਖੂਨ ਵਹਿੰਦਾ ਜਾ ਰਿਹਾ ਸੀ। ਪਰ ਸਮੇਂ ਦਾ ਫੇਰ ਤਾਂ ਦੇਖੋ, ਅੱਜ ਪੈਰ ਦੇ ਅੰਗੂਠੇ ਉੱਤੇ ਲੱਗੀ ਸੱਟ ਦਾ ਜ਼ਖਮ ਉਸ ਨੂੰ ਦਿਲ ਉੱਤੇ ਲੱਗੀ ਸੱਟ ਦੇ ਜ਼ਖਮ ਅੱਗੇ ਕੁਝ ਵੀ ਨਜ਼ਰ ਨਹੀਂ ਆ ਰਿਹਾ ਸੀ। ਉਸ ਨੂੰ ਆਪਣੇ ਬੀਤੇ ਦਿਨ ਯਾਦ ਆ ਰਹੇ ਸੀ, ਜਦੋਂ ਚੌਦਾਂ ਸਾਲਾਂ ਦੀ ਉਮਰ ਵਿੱਚ ਉਸ ਦਾ ਵੱਡਾ ਬੇਟਾ ਸੁਰਿੰਦਰ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਸੀ, ਤਾਂ ਕਿਵੇਂ ਉਸ ਦੀ ਜਾਨ ਬਚਾਉਣ ਲਈ ਉਸਨੇ ਡਾਕਟਰਾਂ ਦੀਆਂ ਮਿੰਨਤਾਂ ਕੀਤੀਆਂ ਸੀ। ਆਪਣੇ ਸਰੀਰ ਵਿੱਚ ਖੂਨ ਦੀ ਕਮੀ ਹੋਣ ਦੇ ਬਾਵਜੂਦ ਵੀ ਆਪਣੇ ਬੇਟੇ ਨੂੰ ਬਚਾਉਣ ਲਈ ਉਸਨੇ ਆਪਣਾ ਖੂਨ ਦਿੱਤਾ ਸੀ ਅਤੇ ਅੱਜ ਉਹੀ ਬੱਚੇ ਆਪਣੀ ਬਿਮਾਰ ਮਾਂ ਨੂੰ ਹੀ। ਫਿਰ ਆਪਣੇ ਭਾਗਾਂ ਨੂੰ ਕੋਸਦੀ ਹੋਈ ਉਹ ਵਿਲਕ ਵਿਲਕ ਕੇ ਰੋਣ ਲੱਗ ਪੈਂਦੀ ਹੈ। ਇੰਨੇ ਨੂੰ ਉਸਦੇ ਕੰਨਾਂ ਨੂੰ ਇੱਕ ਆਵਾਜ਼ ਸੁਣਾਈ ਦਿੰਦੀ ਹੈ, ਕੀ ਹੋਇਆ ਮਾਂ ਜੀ, ਸਿਹਤ ਤਾਂ ਠੀਕ ਹੈ ਨਾ ਤੁਹਾਡੀ? ਕੋਈ ਪਰੇਸ਼ਾਨੀ ਤਾਂ ਨਹੀਂ? ਤੁਸੀਂ ਮੈਨੂੰ ਆਪਣੀ ਪਰੇਸ਼ਾਨੀ ਦੱਸ ਸਕਦੇ ਹੋ ਮਾਂ ਜੀ। ਗੁਰਮੀਤ ਕੌਰ ਜੀ ਨੇ ਜਦੋਂ ਨਜ਼ਰਾਂ ਨੂੰ ਚੁੱਕ ਕੇ ਉੱਪਰ ਵੱਲ ਨੂੰ ਦੇਖਿਆ ਤਾਂ ਉੱਥੋਂ ਇੱਕ ਰਿਕਸ਼ੇ ਵਾਲਾ ਲੰਘਦਾ ਹੋਇਆ ਆ ਕੇ ਰੁਕ ਗਿਆ ਅਤੇ ਰਿਕਸ਼ੇ ਵਾਲੇ ਨੇ ਉਸ ਨੂੰ ਪਰੇਸ਼ਾਨ ਦੇਖ ਕੇ ਪੁੱਛਿਆ ਤਾਂ ਗੁਰਮੀਤ ਕੌਰ ਜੀ ਨੇ ਕਿਹਾ, ਬਹੁਤ ਪਿਆਸ ਲੱਗੀ ਹੈ ਬੇਟਾ, ਇਸ ਲਈ ਸਾਹ ਫੁੱਲ ਰਿਹਾ ਹੈ। ਤਾਂ ਰਿਕਸ਼ੇ ਵਾਲੇ ਨੇ ਆਪਣੀ ਪਾਣੀ ਵਾਲੀ ਬੋਤਲ ਕੱਢੀ ਅਤੇ ਉਸ ਨੂੰ ਪਾਣੀ ਪਿਲਾਇਆ ਅਤੇ ਫਿਰ ਗੁਰਮੀਤ ਕੌਰ ਜੀ ਦੇ ਕਹਿਣ 'ਤੇ ਉਸ ਨੂੰ ਰਿਕਸ਼ੇ ਵਿੱਚ ਬਿਠਾ ਕੇ ਬੱਸ ਅੱਡੇ 'ਤੇ ਲੈ ਗਿਆ ਅਤੇ ਉੱਥੇ ਖੜ੍ਹੀ ਹੋ ਕੇ ਉਹ ਕਿਸੇ ਬੱਸ ਦੇ ਆਉਣ ਦਾ ਇੰਤਜ਼ਾਰ ਕਰਨ ਲੱਗੀ। ਮਨ ਹੀ ਮਨ ਉਸਨੇ ਫੈਸਲਾ ਕਰ ਲਿਆ ਸੀ ਕਿ ਉਹ ਬੁਢਾਪੇ ਵਿੱਚ ਵੀ ਆਪਣਾ ਜੀਵਨ ਆਤਮ ਸਨਮਾਨ ਨਾਲ ਬਤੀਤ ਕਰੇਗੀ ਅਤੇ ਆਪਣੇ ਭਾਗਾਂ ਦਾ ਫੈਸਲਾ ਕਿਸੇ ਹੋਰ ਨੂੰ ਨਹੀਂ ਕਰਨ ਦੇਵੇਗੀ। ਬੁੱਢੇ ਹੋ ਗਏ ਹਾਂ ਤਾਂ ਕੀ ਹੋਇਆ, ਕੀ ਜਿਉਣਾ ਛੱਡ ਦਈਏ? ਬੁਢਾਪਾ ਵੀ ਜੀਵਨ ਦਾ ਵਰਦਾਨ ਹੋ ਸਕਦਾ ਹੈ। ਕਿੱਥੇ ਜਾਣਾ ਹੈ, ਕੀ ਕਰਨਾ ਹੈ, ਇਹ ਤਾਂ ਗੁਰਮੀਤ ਜੀ ਵੀ ਨਹੀਂ ਜਾਣਦੀ ਸੀ। ਬਿਨਾਂ ਸੋਚੇ ਸਮਝੇ ਜੋ ਵੀ ਬੱਸ ਉਸ ਦੇ ਸਾਹਮਣੇ ਆਈ, ਉਹ ਉਸੇ ਵਿੱਚ ਹੀ ਬੈਠ ਗਈ।
ਥੋੜ੍ਹੀ ਹੀ ਦੇਰ ਵਿੱਚ ਕੰਡਕਟਰ ਉਸ ਦੇ ਕੋਲ ਆਇਆ ਤੇ ਕਿਹਾ, ਮਾਤਾ ਜੀ, ਤੁਸੀਂ ਕਿੱਥੇ ਜਾਣਾ ਹੈ? ਤਾਂ ਗੁਰਮੀਤ ਜੀ ਉਦਾਸੀ ਭਰੀ ਆਵਾਜ਼ ਵਿੱਚ ਬੋਲੀ, ਜਿੱਥੇ ਬੱਸ ਲੈ ਜਾਵੇਗੀ ਮੈਨੂੰ ਉੱਥੋਂ ਦਾ ਟਿਕਟ ਹੀ ਦੇ ਦੇਵੋ, ਕਿਉਂਕਿ ਮੇਰੀ ਮੰਜ਼ਿਲ ਤਾਂ ਮੈਨੂੰ ਵੀ ਨਹੀਂ ਪਤਾ। ਇੱਧਰ ਗੁਰਮੀਤ ਜੀ ਆਪਣੇ ਨਵੇਂ ਸਫ਼ਰ ਦੇ ਵੱਲ ਨਿਕਲ ਪਈ ਤਾਂ ਉੱਥੇ ਦੂਜੇ ਪਾਸੇ ਉਹਨਾਂ ਦੇ ਪੁੱਤ ਅਤੇ ਨੂੰਹਾਂ ਉਹਨਾਂ ਨੂੰ ਲੱਭਣ ਲੱਗੇ। ਗੁਰਮੀਤ ਜੀ ਦੀਆਂ ਸਹੇਲੀਆਂ ਤੋਂ ਲੈ ਕੇ ਸਾਰੇ ਰਿਸ਼ਤੇਦਾਰਾਂ ਦੇ ਕੋਲ ਵੀ ਗਏ, ਪਰ ਉਹਨਾਂ ਨੂੰ ਉਸ ਦਾ ਕੁਝ ਵੀ ਪਤਾ ਨਾ ਲੱਗਿਆ। ਦਰਅਸਲ ਉਹ ਆਪਣੀ ਮਾਂ ਦੇ ਜਾਣ ਕਰਕੇ ਪਰੇਸ਼ਾਨ ਨਹੀਂ ਸੀ, ਉਹ ਤਾਂ ਉਸ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਸੀ, ਪਰ ਸਾਰੀ ਜਾਇਦਾਦ ਆਪਣੇ ਨਾਮ ਕਰਵਾਉਣ ਤੋਂ ਬਾਅਦ ਅਤੇ ਇਸੇ ਲਾਲਚ ਵਿੱਚ ਗੁਰਮੀਤ ਜੀ ਨੂੰ ਲੱਭ ਰਹੇ ਸੀ। ਅਗਲੇ ਦਿਨ ਸੁਬਾਹ ਬੱਸ ਚਲਦੇ-ਚਲਦੇ ਅਚਾਨਕ ਰੁਕ ਗਈ। ਸ਼ਾਇਦ ਕੁਝ ਖਰਾਬੀ ਆ ਗਈ ਸੀ। ਗੁਰਮੀਤ ਜੀ ਦੀ ਅੱਖ ਖੁੱਲ੍ਹੀ ਤਾਂ ਦੇਖਿਆ ਕਿ ਸਾਹਮਣੇ ਹੀ ਇੱਕ ਛੋਟਾ ਜਿਹਾ ਪਿੰਡ ਹੈ। ਉਸ ਨੂੰ ਘਰੋਂ ਨਿਕਲਿਆ ਹੋਇਆਂ ਤਕਰੀਬਨ ਚੌਵੀ ਘੰਟਿਆਂ ਤੋਂ ਉੱਪਰ ਹੋ ਚੁੱਕਿਆ ਸੀ। ਹੁਣ ਉਸ ਨੂੰ ਬਹੁਤ ਜ਼ਿਆਦਾ ਭੁੱਖ ਲੱਗ ਰਹੀ ਸੀ, ਇਸ ਲਈ ਉਹ ਖਾਣੇ ਦੀ ਭਾਲ ਵਿੱਚ ਉੱਥੇ ਉਤਰ ਗਈ। ਉੱਪਰ ਅਸਮਾਨ ਵੱਲ ਵੇਖਦੇ ਹੋਏ ਹੱਥ ਜੋੜ ਕੇ ਅਰਦਾਸ ਕਰਨ ਲੱਗੀ, ਹੇ ਪਰਮਾਤਮਾ, ਹੁਣ ਤੁਸੀਂ ਹੀ ਕੋਈ ਰਸਤਾ ਦਿਖਾਓ। ਤਾਂ ਉਦੋਂ ਹੀ ਉਸ ਨੂੰ ਕਿਤੇ ਮੰਦਰ ਦੀ ਘੰਟੀ ਵੱਜਣ ਦੀ ਆਵਾਜ਼ ਸੁਣਾਈ ਦਿੱਤੀ। ਆਵਾਜ਼ ਸੁਣਦੇ ਹੀ ਫਿਰ ਉਹ ਉਸੇ ਦਿਸ਼ਾ ਵੱਲ ਨੂੰ ਚੱਲ ਪਈ। ਉੱਥੇ ਜਾ ਕੇ ਦੇਖਿਆ ਤਾਂ ਉਸ ਪਿੰਡ ਦੇ ਵਿਚਕਾਰ ਇੱਕ ਵੱਡਾ ਸਾਰਾ ਮੰਦਰ ਬਣਿਆ ਹੋਇਆ ਸੀ। ਉਹ ਮੰਦਰ ਵਿੱਚ ਚਲੀ ਗਈ, ਭਗਵਾਨ ਨੂੰ ਮੱਥਾ ਟੇਕ ਕੇ ਬਾਹਰ ਆਈ ਤਾਂ ਬਾਹਰ ਪ੍ਰਸ਼ਾਦ ਵੰਡਿਆ ਜਾ ਰਿਹਾ ਸੀ। ਫਿਰ ਉਸਨੇ ਮੰਦਰ ਵਿੱਚੋਂ ਮਿਲੇ ਪ੍ਰਸ਼ਾਦ ਨਾਲ ਹੀ ਆਪਣੀ ਭੁੱਖ ਮਿਟਾਈ ਅਤੇ ਉੱਥੇ ਨੇੜੇ ਹੀ ਵੱਡਾ ਸਾਰਾ ਬੋਹੜ ਦਾ ਦਰੱਖਤ ਸੀ, ਉਹ ਉੱਥੇ ਹੀ ਇੱਕ ਕੋਨੇ ਵਿੱਚ ਜਾ ਕੇ ਬੈਠ ਗਈ। ਥੋੜ੍ਹੀ ਦੇਰ ਵਿੱਚ ਮੰਦਰ ਦੇ ਬਾਹਰ ਭੀੜ ਵੱਧ ਗਈ। ਪੁੱਛਣ 'ਤੇ ਪਤਾ ਲੱਗਿਆ ਕਿ ਮੰਦਰ ਵਿੱਚ ਹਰ ਬੁੱਧਵਾਰ ਨੂੰ ਦੂਸਰੇ ਸ਼ਹਿਰ ਵਿੱਚੋਂ ਡਾਕਟਰ ਆਉਂਦੇ ਹਨ ਅਤੇ ਮਰੀਜ਼ਾਂ ਦੀ ਮੁਫਤ ਜਾਂਚ ਦੇ ਨਾਲ-ਨਾਲ ਉਹਨਾਂ ਨੂੰ ਦਵਾਈ ਵੀ ਫ੍ਰੀ ਦਿੰਦੇ ਹਨ। ਇਹ ਗੱਲ ਸੁਣ ਕੇ ਗੁਰਮੀਤ ਜੀ ਦਾ ਧਿਆਨ ਆਪਣੀ ਬਿਮਾਰੀ ਦੇ ਵੱਲ ਗਿਆ ਤਾਂ ਉਸਨੇ ਵੀ ਡਾਕਟਰ ਕੋਲੋਂ ਆਪਣੀ ਜਾਂਚ ਕਰਵਾਈ। ਜਾਂਚ ਕਰਨ ਤੋਂ ਬਾਅਦ ਡਾਕਟਰਾਂ ਨੇ ਦੱਸਿਆ ਕਿ ਬਿਮਾਰੀ ਅਜੇ ਆਪਣੇ ਸ਼ੁਰੂਆਤੀ ਪੜਾਅ 'ਤੇ ਹੈ, ਇਸ ਲਈ ਇਹ ਇਲਾਜ ਦੇ ਨਾਲ ਕੁਝ ਹੀ ਸਮੇਂ ਵਿੱਚ ਪੂਰੀ ਤਰ੍ਹਾਂ ਠੀਕ ਹੋ ਸਕਦੀ ਹੈ। ਇਹ ਸੁਣ ਕੇ ਗੁਰਮੀਤ ਕੌਰ ਜੀ ਦੇ ਦਿਲ ਵਿੱਚ ਜਿਉਣ ਦੀ ਕੁਝ ਆਸ ਜਾਗੀ, ਪਰ ਬਿਨਾਂ ਪੈਸਿਆਂ ਤੋਂ ਰਹਿਣ ਲਈ ਗੁਜ਼ਾਰਾ ਕਿਵੇਂ ਕੀਤਾ ਜਾਵੇ, ਇਹ ਸੋਚ ਕੇ ਹੁਣ ਉਹ ਬਹੁਤ ਪਰੇਸ਼ਾਨ ਸੀ। ਚਿੰਤਾ ਵਿੱਚ ਡੁੱਬੀ ਹੋਈ ਉਹ ਮੰਦਰ ਦੇ ਬਾਹਰ ਖੁੱਲ੍ਹੇ ਵਿਹੜੇ ਵਿੱਚ ਹੀ ਕੋਨੇ ਵਿੱਚ ਸੌਂ ਗਈ ਤਾਂ ਅਚਾਨਕ ਇੱਕ ਜ਼ੋਰਦਾਰ ਆਵਾਜ਼ ਨਾਲ ਉਸ ਦੀ ਨੀਂਦ ਖੁੱਲ੍ਹੀ। ਉੱਠ ਕੇ ਦੇਖਿਆ ਤਾਂ ਸਾਹਮਣੇ ਇੱਕ ਛੋਟਾ ਜਿਹਾ ਬੱਚਾ ਖੜ੍ਹਾ ਸੀ, ਜਿਸ ਦੀ ਉਮਰ ਤਕਰੀਬਨ ਅੱਠ ਸਾਲ ਦੇ ਕਰੀਬ ਹੋਵੇਗੀ। ਕੀ ਗੱਲ ਹੈ ਬੇਟਾ? ਗੁਰਮੀਤ ਜੀ ਨੇ ਉਸ ਨੂੰ ਬੜੇ ਹੀ ਪਿਆਰ ਨਾਲ ਪੁੱਛਿਆ ਤਾਂ ਉਹ ਬੱਚਾ ਬੋਲਿਆ, ਇਹ ਜਗ੍ਹਾ ਮੇਰੀ ਹੈ।
ਤਾਂ ਤੂੰ ਇੱਥੇ ਕਿਵੇਂ ਸੌਂ ਗਈ? ਛੋਟੇ ਜਿਹੇ ਬੱਚੇ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰਮੀਤ ਜੀ ਦੇ ਚਿਹਰੇ 'ਤੇ ਮੁਸਕਾਨ ਆ ਗਈ ਅਤੇ ਨਾਲ ਹੀ ਆਪਣੇ ਪੋਤੇ-ਪੋਤੀਆਂ ਦੀ ਯਾਦ ਵੀ। ਅੱਛਾ ਬੇਟਾ, ਤੇਰਾ ਨਾਮ ਕੀ ਹੈ? ਗੁਰਮੀਤ ਜੀ ਨੇ ਉਸ ਦੀਆਂ ਗੱਲਾਂ ਨੂੰ ਛੇੜਦੇ ਹੋਏ ਪੁੱਛਿਆ। ਤਾਂ ਉਹ ਬੱਚੇ ਨੇ ਕਿਹਾ, ਨਾਮ ਤਾਂ ਮੇਰਾ ਆਕਾਸ਼ ਹੈ, ਪਰ ਸਾਰੇ ਮੈਨੂੰ ਪਿਆਰ ਨਾਲ ਗੋਲੂ ਕਹਿੰਦੇ ਹਨ। ਅਤੇ ਹਾਂ, ਤੂੰ ਮੈਨੂੰ ਜਿੰਨਾ ਮਰਜ਼ੀ ਪਿਆਰ ਕਰ ਲੈ, ਪਰ ਮੈਂ ਤੈਨੂੰ ਇੱਥੇ ਸੌਣ ਨਹੀਂ ਦੇਵਾਂਗਾ, ਕਿਉਂਕਿ ਇਹ ਜਗ੍ਹਾ ਮੇਰੀ ਹੈ। ਫਿਰ ਗੁਰਮੀਤ ਜੀ ਮੁਸਕਰਾਉਂਦੇ ਹੋਏ ਉੱਥੋਂ ਉੱਠ ਕੇ ਖੜ੍ਹੀ ਹੋ ਗਈ। ਦੁਪਹਿਰ ਹੋ ਚੁੱਕੀ ਸੀ। ਗੁਰਮੀਤ ਜੀ ਨੇ ਦੇਖਿਆ ਕਿ ਮੰਦਰ ਦਾ ਪੁਜਾਰੀ ਸਾਫ਼ ਸਫਾਈ ਦਾ ਕੰਮ ਕਰ ਰਿਹਾ ਹੈ, ਤਾਂ ਗੁਰਮੀਤ ਜੀ ਵੀ ਪੁਜਾਰੀ ਜੀ ਦੀ ਇਸ ਕੰਮ ਵਿੱਚ ਮਦਦ ਕਰਨ ਲੱਗੀ। ਤਾਂ ਉਦੋਂ ਹੀ ਉੱਥੇ ਗੋਲੂ ਵੀ ਆ ਗਿਆ। ਤਾਂ ਪੁਜਾਰੀ ਕਹਿਣ ਲੱਗਿਆ, ਕੁਝ ਸਿੱਖੋ ਇਸ ਤੋਂ, ਇਹ ਬੁੱਢੀ ਹੋ ਕੇ ਵੀ ਮੰਦਰ ਦੇ ਕੰਮਾਂ ਵਿੱਚ ਮਦਦ ਕਰ ਰਹੀ ਹੈ। ਤਾਂ ਉਦੋਂ ਤੇਜ਼ ਨਜ਼ਰਾਂ ਨਾਲ ਦੇਖਦਾ ਹੋਇਆ ਗੋਲੂ ਬੋਲਿਆ, ਹਾਂ ਹਾਂ, ਮੈਂ ਹੁਣੇ ਉਸ ਤੋਂ ਸਿੱਖਿਆ ਹੈ ਕਿ ਦੂਜਿਆਂ ਦੀ ਜਗ੍ਹਾ 'ਤੇ ਕਬਜ਼ਾ ਕਿਵੇਂ ਕਰਦੇ ਹਨ। ਇਸ ਗੱਲ 'ਤੇ ਫਿਰ ਤੋਂ ਗੁਰਮੀਤ ਜੀ ਹੱਸ ਪਈ। ਉਸ ਸਮੇਂ ਮੂੰਹ ਬਣਾਉਂਦਾ ਹੋਇਆ ਗੋਲੂ ਉੱਥੋਂ ਚਲਾ ਗਿਆ। ਫਿਰ ਪੁਜਾਰੀ ਜੀ ਕਹਿਣ ਲੱਗਿਆ, ਮਾਫ਼ ਕਰਨਾ ਭੈਣ ਜੀ, ਗੋਲੂ ਬੱਚਾ ਹੈ, ਇਸ ਲਈ ਕੁਝ ਵੀ ਬੋਲ ਜਾਂਦਾ ਹੈ। ਫਿਰ ਗੁਰਮੀਤ ਜੀ ਨੇ ਕਿਹਾ, ਨਹੀਂ ਪੁਜਾਰੀ ਜੀ, ਮੈਨੂੰ ਬੁਰਾ ਨਹੀਂ ਲੱਗਿਆ। ਤੇਰੇ ਬੇਟੇ ਨੂੰ ਦੇਖ ਕੇ ਮੈਨੂੰ ਆਪਣੇ ਪੋਤੇ ਦੀ ਯਾਦ ਆ ਜਾਂਦੀ ਹੈ, ਉਹ ਵੀ ਲਗਭਗ ਇੰਨੀ ਹੀ ਉਮਰ ਦਾ ਹੈ। ਫਿਰ ਪੁਜਾਰੀ ਜੀ ਨੇ ਕਿਹਾ, ਨਹੀਂ ਭੈਣ ਜੀ, ਗੋਲੂ ਮੇਰਾ ਬੇਟਾ ਨਹੀਂ ਹੈ। ਦਰਅਸਲ ਗੋਲੂ ਦੇ ਮਾਤਾ-ਪਿਤਾ ਉਸ ਨੂੰ ਕੁਝ ਸਾਲ ਪਹਿਲਾਂ ਮੰਦਰ ਵਿੱਚ ਛੱਡ ਕੇ ਚਲੇ ਗਏ ਸੀ, ਤਾਂ ਉਦੋਂ ਤੋਂ ਲੈ ਕੇ ਅੱਜ ਤੱਕ ਗੋਲੂ ਇੱਥੇ ਹੀ ਰਹਿੰਦਾ ਹੈ। ਅਸੀਂ ਸਾਰੇ ਮਿਲ ਕੇ ਇਸ ਦੀ ਦੇਖਭਾਲ ਕਰਦੇ ਹਾਂ। ਸਕੂਲ ਤਾਂ ਨਹੀਂ ਜਾਂਦਾ, ਪਰ ਦਿਮਾਗ ਤੋਂ ਕਾਫੀ ਤੇਜ਼ ਹੈ। ਇਹ ਗੱਲ ਸੁਣ ਕੇ ਗੁਰਮੀਤ ਜੀ ਨੂੰ ਬਹੁਤ ਦੁੱਖ ਹੋਇਆ ਕਿ ਇੱਕ ਪਾਸੇ ਤਾਂ ਉਸਦੇ ਆਪਣੇ ਬੱਚੇ ਹਨ, ਜੋ ਉਸ ਤੋਂ ਜਾਇਦਾਦ ਹਾਸਲ ਕਰਕੇ ਉਸ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹਨ, ਅਤੇ ਦੂਜੇ ਪਾਸੇ ਇਹ ਵਿਚਾਰਾ ਛੋਟਾ ਜਿਹਾ ਬੱਚਾ, ਜਿਸ ਦੇ ਮਾਂ-ਬਾਪ ਨੇ ਉਸ ਨੂੰ ਤਿਆਗ ਕੇ ਉਸ ਨੂੰ ਮਰਨ ਲਈ ਛੱਡ ਦਿੱਤਾ। ਕਿੰਨੀ ਜ਼ਾਲਮ ਹੈ ਇਹ ਦੁਨੀਆ। ਇਹ ਸੋਚ-ਸੋਚ ਕੇ ਉਸ ਦਾ ਕਲੇਜਾ ਫਟਿਆ ਜਾ ਰਿਹਾ ਸੀ। ਦੁਪਹਿਰ ਹੋ ਚੁੱਕੀ ਸੀ ਅਤੇ ਭੁੱਖ ਦੇ ਮਾਰੇ ਪੇਟ ਦੇ ਵਿੱਚ ਚੂਹੇ ਦੌੜ ਰਹੇ ਸੀ। ਪੇਟ ਦੀ ਭੁੱਖ ਨੂੰ ਸ਼ਾਂਤ ਕਰਨ ਲਈ ਉਹ ਨੇੜੇ ਹੀ ਇੱਕ ਢਾਬੇ 'ਤੇ ਚਲੀ ਗਈ ਅਤੇ ਉਹਨਾਂ ਨੂੰ ਰੋਟੀ ਅਤੇ ਸਬਜ਼ੀ ਦੇਣ ਲਈ ਕਿਹਾ। ਦੁਕਾਨਦਾਰ ਨੇ ਕਿਹਾ, ਇੱਕ ਪਲੇਟ ਇੱਕ ਸੌ ਵੀਹ ਰੁਪਏ ਦੀ ਹੈ। ਤਾਂ ਜਦੋਂ ਗੁਰਮੀਤ ਜੀ ਨੇ ਜੇਬ ਦੇ ਵਿੱਚ ਹੱਥ ਮਾਰ ਕੇ ਦੇਖਿਆ ਤਾਂ ਬੜੀ ਮੁਸ਼ਕਲ ਨਾਲ ਉਸ ਦੀ ਜੇਬ ਵਿੱਚੋਂ ਚਾਲੀ ਪੰਜਾਹ ਰੁਪਏ ਹੀ ਨਿਕਲੇ ਅਤੇ ਉਹ ਬਿਨਾਂ ਖਾਣਾ ਖਾਧੇ ਹੀ ਉੱਥੋਂ ਵਾਪਸ ਮੰਦਰ ਵੱਲ ਨੂੰ ਹੀ ਆ ਗਈ। ਥੋੜ੍ਹੀ ਦੇਰ ਵਿੱਚ ਗੋਲੂ ਪੁਜਾਰੀ ਦੇ ਕੋਲ ਗਿਆ ਅਤੇ ਕਿਹਾ ਕਿ ਇਹ ਬੁੱਢੀ ਔਰਤ ਨੇੜੇ ਦੇ ਹੋਟਲ ਦੇ ਵਿੱਚੋਂ ਨਾਨ ਵੈਜ ਖਾਣਾ ਖਾ ਕੇ ਮੰਦਰ ਵਿੱਚ ਆਈ ਹੈ। ਇਹ ਗੱਲ ਸੁਣ ਕੇ ਪੁਜਾਰੀ ਜੀ ਗੁਰਮੀਤ ਜੀ ਦੇ ਕੋਲ ਆਏ ਅਤੇ ਕਹਿਣ ਲੱਗੇ ਕਿ ਭੈਣ ਜੀ, ਤੁਸੀਂ ਮਾਸ ਖਾ ਕੇ ਮੰਦਰ ਦੇ ਅੰਦਰ ਨਹੀਂ ਆ ਸਕਦੇ, ਤੁਹਾਨੂੰ ਬਾਹਰ ਹੀ ਰੁਕਣਾ ਪਵੇਗਾ। ਇਹ ਗੱਲ ਸੁਣ ਕੇ ਗੁਰਮੀਤ ਜੀ ਹੈਰਾਨੀ ਵਿੱਚ ਪੈ ਗਈ ਅਤੇ ਕਹਿਣ ਲੱਗੀ, ਨਹੀਂ ਬੇਟਾ, ਮੈਂ ਤਾਂ ਕੁਝ ਖਾਧਾ ਹੀ ਨਹੀਂ। ਪਰ ਉਸ ਦੀ ਕੋਈ ਵੀ ਗੱਲ ਸੁਣੇ ਬਿਨਾਂ ਪੁਜਾਰੀ ਉੱਥੋਂ ਚਲਾ ਗਿਆ ਅਤੇ ਗੁਰਮੀਤ ਜੀ ਮੰਦਰ ਤੋਂ ਬਾਹਰ ਆ ਗਈ ਅਤੇ ਸੋਚਣ ਲੱਗੀ ਕਿ ਹੁਣ ਮੈਂ ਕਿੱਥੇ ਜਾਵਾਂ।
ਕੁਝ ਕਦਮ ਚੱਲੀ ਤਾਂ ਦੇਖਿਆ ਸਾਹਮਣੇ ਬਹੁਤ ਵੱਡਾ ਖੇਤ ਸੀ, ਜਿੱਥੇ ਖੇਤ ਦਾ ਮਾਲਕ ਝੋਨਾ ਲਗਾ ਰਿਹਾ ਸੀ। ਤਾਂ ਗੁਰਮੀਤ ਜੀ ਨੇ ਕਿਹਾ, ਬੇਟਾ, ਇੱਕ ਜਗ੍ਹਾ 'ਤੇ ਇੱਕ ਤੋਂ ਦੋ ਬੂਟਿਆਂ ਨੂੰ ਲਾਉਣਾ ਚਾਹੀਦਾ ਹੈ ਅਤੇ ਬੂਟਿਆਂ ਦੀਆਂ ਲਾਈਨਾਂ ਦੇ ਵਿਚਕਾਰ ਘੱਟ ਤੋਂ ਘੱਟ ਪੱਚੀ ਸੈਂਟੀਮੀਟਰ ਦੀ ਦੂਰੀ ਹੋਣੀ ਚਾਹੀਦੀ ਹੈ। ਅਜਿਹਾ ਕਰਨ ਨਾਲ ਫਸਲ ਚੰਗੀ ਹੋਵੇਗੀ। ਉਸ ਦੀ ਇਹ ਗੱਲ ਸੁਣ ਕੇ ਖੇਤ ਦਾ ਮਾਲਕ ਬਹੁਤ ਖੁਸ਼ ਹੋਇਆ ਅਤੇ ਉਹ ਕਹਿਣ ਲੱਗਿਆ ਕਿ ਤੁਹਾਨੂੰ ਤਾਂ ਖੇਤੀ ਬਾਰੇ ਚੰਗਾ ਗਿਆਨ ਹੈ ਮਾਂ ਜੀ, ਕੀ ਤੁਸੀਂ ਮੇਰੇ ਖੇਤ ਵਿੱਚ ਕੰਮ ਕਰੋਗੇ? ਤਾਂ ਗੁਰਮੀਤ ਜੀ ਨੇ ਕਿਹਾ, ਬੇਟਾ, ਕੰਮ ਤਾਂ ਮੈਂ ਕਰ ਲੈਂਦੀ, ਪਰ ਇਸ ਉਮਰ ਵਿੱਚ ਇੰਨੀ ਜ਼ਿਆਦਾ ਭੱਜ ਦੌੜ ਮੇਰੇ ਤੋਂ ਨਹੀਂ ਹੋਵੇਗੀ। ਤਾਂ ਖੇਤ ਦੇ ਮਾਲਕ ਨੇ ਕਿਹਾ ਕਿ ਤੁਸੀਂ ਸਿਰਫ ਇਹਨਾਂ ਮਜ਼ਦੂਰਾਂ ਨੂੰ ਬੈਠ ਕੇ ਦੱਸਣਾ ਹੀ ਹੈ ਅਤੇ ਇਹਨਾਂ ਦਾ ਧਿਆਨ ਰੱਖਣਾ ਹੈ ਕਿ ਉਹ ਸਹੀ ਤਰੀਕੇ ਨਾਲ ਕੰਮ ਕਰਨ। ਇਸ ਦੇ ਬਦਲੇ ਮੈਂ ਹਰ ਰੋਜ਼ ਤੁਹਾਨੂੰ ਚਾਰ ਸੌ ਰੁਪਏ ਦੇਵਾਂਗਾ। ਤਾਂ ਗੁਰਮੀਤ ਜੀ ਨੇ ਆਪਣੀ ਮਜਬੂਰੀ ਨੂੰ ਦੇਖਦੇ ਹੋਏ ਹਾਂ ਵਿੱਚ ਸਿਰ ਹਿਲਾ ਦਿੱਤਾ ਅਤੇ ਉਸੇ ਦਿਨ ਤੋਂ ਕੰਮ ਕਰਨਾ ਸ਼ੁਰੂ ਕਰ ਦਿੱਤਾ। ਸ਼ਾਮ ਨੂੰ ਜਦੋਂ ਪੈਸੇ ਹੱਥ ਵਿੱਚ ਆਏ ਤਾਂ ਉਹ ਬੜੀ ਸ਼ਾਨ ਨਾਲ ਇੱਕ ਸ਼ਾਕਾਹਾਰੀ ਢਾਬੇ 'ਤੇ ਗਈ ਅਤੇ ਆਪਣੇ ਮਨਪਸੰਦ ਦਾਲ ਚੌਲ ਆਰਡਰ ਕੀਤੇ ਅਤੇ ਇੱਧਰ ਗੁਰਮੀਤ ਜੀ ਨੇ ਪੇਟ ਭਰ ਕੇ ਸਵਾਦਿਸ਼ਟ ਖਾਣਾ ਖਾਧਾ ਅਤੇ ਉੱਧਰ ਢਾਬੇ ਦੇ ਮਾਲਕ ਨੇ ਦੇਖਿਆ ਕਿ ਗੁਰਮੀਤ ਜੀ ਦੇ ਆਉਣ ਤੋਂ ਬਾਅਦ ਅਚਾਨਕ ਕਾਫੀ ਲੋਕ ਆਉਣੇ ਸ਼ੁਰੂ ਹੋ ਗਏ। ਅੱਜ ਦਾ ਦਿਨ ਉਸ ਢਾਬੇ ਦੇ ਮਾਲਕ ਲਈ ਬਹੁਤ ਹੀ ਚੰਗਾ ਰਿਹਾ। ਖਾਣਾ ਖਾ ਕੇ ਗੁਰਮੀਤ ਜੀ ਦਾ ਮਨ ਸੰਤੁਸ਼ਟ ਹੋ ਗਿਆ, ਪਰ ਹੁਣ ਰਾਤ ਹੋਣ ਵਾਲੀ ਸੀ, ਸੌਣ ਦਾ ਪ੍ਰਬੰਧ ਕਰਨਾ ਵੀ ਜ਼ਰੂਰੀ ਸੀ। ਤਾਂ ਖੇਤ ਦੇ ਮਾਲਕ ਨੇ ਕਿਹਾ ਕਿ ਤੁਸੀਂ ਰਾਤ ਨੂੰ ਖੇਤ ਦੇ ਕਿਨਾਰੇ ਉੱਤੇ ਬਣੇ ਇੱਕ ਛੱਪਰ ਦੇ ਨੀਚੇ ਸੌਂ ਸਕਦੇ ਹੋ। ਹੁਣ ਹਰ ਰੋਜ਼ ਇੱਦਾਂ ਹੀ ਹੋਣ ਲੱਗਿਆ। ਗੁਰਮੀਤ ਜੀ ਦਿਨ ਭਰ ਦਾ ਕੰਮ ਕਰਕੇ ਉਸ ਢਾਬੇ ਉੱਤੇ ਖਾਣਾ ਖਾਣ ਜਾਂਦੀ ਅਤੇ ਉਸਦੇ ਜਾਣ ਤੋਂ ਬਾਅਦ ਹੀ ਢਾਬੇ ਉੱਤੇ ਕਾਫੀ ਭੀੜ ਹੋ ਜਾਂਦੀ। ਇੱਕ ਦਿਨ ਉਹ ਉਸ ਢਾਬੇ ਉੱਤੇ ਖਾਣਾ ਖਾਣ ਨਹੀਂ ਗਈ ਤਾਂ ਢਾਬੇ ਦਾ ਮਾਲਕ ਪਰੇਸ਼ਾਨ ਹੋ ਗਿਆ। ਅਗਲੇ ਦਿਨ ਉਸਨੇ ਗੁਰਮੀਤ ਜੀ ਨੂੰ ਕਿਹਾ, ਮਾਂ ਜੀ, ਮੈਂ ਤੁਹਾਡੇ ਤੋਂ ਖਾਣੇ ਦੇ ਪੈਸੇ ਨਹੀਂ ਲਵਾਂਗਾ, ਬਸ ਤੁਸੀਂ ਹਰ ਰੋਜ਼ ਇੱਥੇ ਹੀ ਖਾਣਾ ਖਾਣ ਆਇਆ ਕਰੋ। ਇਸ ਗੱਲ 'ਤੇ ਗੁਰਮੀਤ ਜੀ ਹੈਰਾਨ ਰਹਿ ਗਈ। ਚੰਗਾ ਖਾਣਾ ਅਤੇ ਇਲਾਜ ਮਿਲ ਜਾਣ ਕਾਰਨ ਗੁਰਮੀਤ ਜੀ ਦੀ ਤਬੀਅਤ ਵਿੱਚ ਸੁਧਾਰ ਆਉਣ ਲੱਗਿਆ। ਉੱਧਰ ਮੰਦਰ ਵਿੱਚ ਇੱਕ ਦਿਨ ਇਨਕੁਆਇਰੀ ਦੇ ਲਈ ਕੁਝ ਅਧਿਕਾਰੀ ਆਏ ਤਾਂ ਮੰਦਰ ਦੇ ਸੁਪਰਵਾਈਜ਼ਰ ਨੂੰ ਬੁਲਾ ਕੇ ਉਸ ਤੋਂ ਪੁੱਛਣ ਲੱਗੇ ਕਿ ਮੰਦਰ ਵਿੱਚ ਇੰਨਾ ਚੜ੍ਹਾਵਾ ਆਉਂਦਾ ਹੈ, ਪਰ ਸਰਕਾਰ ਦੇ ਕੋਲ ਉਸ ਦੇ ਵਿੱਚੋਂ ਬਹੁਤ ਹੀ ਘੱਟ ਰਾਸ਼ੀ ਪਹੁੰਚਾਈ ਜਾਂਦੀ ਹੈ। ਸਾਨੂੰ ਲੱਗਦਾ ਹੈ ਕਿ ਇੱਥੇ ਕੁਝ ਗੜਬੜ ਹੈ, ਕਿਤੇ ਤੁਸੀਂ ਕੋਈ ਬੇਈਮਾਨੀ ਤਾਂ ਨਹੀਂ ਕਰ ਰਹੇ? ਇਸ ਤੋਂ ਪਹਿਲਾਂ ਕਿ ਸੁਪਰਵਾਈਜ਼ਰ ਕੁਝ ਕਹਿੰਦਾ, ਉਦੋਂ ਹੀ ਗੋਲੂ ਵਿੱਚੋਂ ਹੀ ਬੋਲ ਪਿਆ, ਅਰੇ ਨਹੀਂ ਸਾਹਿਬ, ਤੁਸੀਂ ਸਾਡੇ ਕਾਕਾ 'ਤੇ ਸ਼ੱਕ ਕਰ ਰਹੇ ਹੋ, ਇਹ ਤਾਂ ਬਹੁਤ ਹੀ ਇਮਾਨਦਾਰ ਹੈ ਕਿ ਮੰਦਰ ਵਿੱਚ ਆਏ ਹੋਏ ਸਾਰੇ ਪੈਸੇ ਆਪਣੇ ਘਰ ਲਿਜਾ ਕੇ ਉਹਨਾਂ ਨੂੰ ਗਿਣਦੇ ਹਨ ਅਤੇ ਫਿਰ ਅਗਲੇ ਦਿਨ ਮੰਦਰ ਵਿੱਚ ਆ ਕੇ ਰੱਖ ਦਿੰਦੇ ਹਨ।
ਗੋਲੂ ਨੂੰ ਤਾਂ ਲੱਗ ਰਿਹਾ ਸੀ ਕਿ ਉਹ ਸੁਪਰਵਾਈਜ਼ਰ ਦੀ ਮਦਦ ਕਰ ਰਿਹਾ ਹੈ, ਪਰ ਅਣਜਾਣੇ ਵਿੱਚ ਉਸਨੇ ਸਾਰਾ ਸੱਚ ਉਗਲ ਦਿੱਤਾ ਅਤੇ ਸੁਪਰਵਾਈਜ਼ਰ ਦੀ ਪੋਲ ਸਭ ਦੇ ਸਾਹਮਣੇ ਖੁੱਲ੍ਹ ਗਈ। ਇਸ ਗੱਲ 'ਤੇ ਐਕਸ਼ਨ ਲਿਆ ਜਾਵੇਗਾ, ਇੱਦਾਂ ਕਹਿ ਕੇ ਇਨਕੁਆਇਰੀ ਟੀਮ ਉੱਥੋਂ ਚਲੀ ਗਈ। ਪਰ ਵਿਚਾਰੇ ਗੋਲੂ ਦੇ ਉੱਪਰ ਸੁਪਰਵਾਈਜ਼ਰ ਦਾ ਗੁੱਸਾ ਫੁੱਟ ਪਿਆ ਅਤੇ ਉਹ ਉਸ ਨੂੰ ਕੁੱਟਣ ਮਾਰਨ ਲੱਗਿਆ। ਪੁਜਾਰੀ ਨੇ ਸੁਪਰਵਾਈਜ਼ਰ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਮੰਨਿਆ ਅਤੇ ਗੋਲੂ ਨੂੰ ਇਹ ਕਹਿ ਕੇ ਮੰਦਰ ਵਿੱਚੋਂ ਬਾਹਰ ਕੱਢ ਦਿੱਤਾ ਕਿ ਅੱਜ ਤੋਂ ਬਾਅਦ ਇੱਥੇ ਨਜ਼ਰ ਨਹੀਂ ਆਉਣਾ ਚਾਹੀਦਾ, ਨਹੀਂ ਤਾਂ ਤੈਨੂੰ ਜਾਨ ਤੋਂ ਮਾਰ ਦੇਵਾਂਗਾ। ਵਿਚਾਰਾ ਗੋਲੂ ਉਦਾਸ ਹੋ ਕੇ ਆਪਣਾ ਬੈਗ ਚੁੱਕਿਆ ਤੇ ਉੱਥੋਂ ਚਲਾ ਗਿਆ। ਉਸ ਦੀਆਂ ਗੋਲ-ਮਟੋਲ ਗੱਲ੍ਹਾਂ ਹੰਝੂਆਂ ਨਾਲ ਪੂਰੀ ਤਰ੍ਹਾਂ ਭਿੱਜ ਚੁੱਕੀਆਂ ਸੀ। ਰਸਤੇ ਵਿੱਚ ਚਲਦੇ-ਚਲਦੇ ਉਹ ਥੱਕ ਗਿਆ ਤਾਂ ਆਰਾਮ ਕਰਨ ਲਈ ਜਗ੍ਹਾ ਭਾਲਦੇ-ਭਾਲਦੇ ਗੋਲੂ ਉਸੇ ਖੇਤ ਦੇ ਕਿਨਾਰੇ ਆ ਕੇ ਬੈਠ ਗਿਆ, ਜਿੱਥੇ ਗੁਰਮੀਤ ਜੀ ਕੰਮ ਕਰਦੀ ਸੀ। ਗੁਰਮੀਤ ਜੀ ਦੀ ਨਜ਼ਰ ਗੋਲੂ 'ਤੇ ਪਈ ਅਤੇ ਉਸਨੇ ਉਸ ਨੂੰ ਪਹਿਚਾਣ ਲਿਆ। ਗੋਲੂ ਨੂੰ ਉੱਥੇ ਉਦਾਸ ਅਤੇ ਪਰੇਸ਼ਾਨ ਬੈਠਾ ਦੇਖ ਕੇ ਗੁਰਮੀਤ ਜੀ ਉਸ ਦੇ ਕੋਲ ਆਈ ਅਤੇ ਕਿਹਾ, ਬੇਟਾ, ਤੈਨੂੰ ਕੀ ਹੋਇਆ? ਫਿਰ ਗੋਲੂ ਉਦਾਸੀ ਭਰੇ ਸਵਰ ਵਿੱਚ ਬੋਲਿਆ, ਅੰਮਾ, ਭਗਵਾਨ ਜੀ ਨੇ ਮੈਨੂੰ ਤੁਹਾਡੇ ਲਈ ਸਜ਼ਾ ਦਿੱਤੀ ਹੈ। ਮੈਂ ਪੁਜਾਰੀ ਕਾਕਾ ਨੂੰ ਕਹਿ ਕੇ ਤੁਹਾਨੂੰ ਮੰਦਰ ਵਿੱਚੋਂ ਬਾਹਰ ਕਢਵਾਇਆ ਸੀ ਨਾ, ਇਸ ਲਈ ਅੱਜ ਮੇਰੇ ਨਾਲ ਵੀ ਬਹੁਤ ਗਲਤ ਹੋਇਆ। ਮੈਨੂੰ ਸੁਪਰਵਾਈਜ਼ਰ ਨੇ ਬਹੁਤ ਜ਼ਿਆਦਾ ਕੁੱਟਿਆ ਮਾਰਿਆ ਅਤੇ ਉਸ ਤੋਂ ਬਾਅਦ ਮੈਨੂੰ ਮੰਦਰ ਵਿੱਚੋਂ ਬਾਹਰ ਕੱਢ ਦਿੱਤਾ। ਗੁਰਮੀਤ ਜੀ ਦੇ ਪੁੱਛਣ 'ਤੇ ਗੋਲੂ ਨੇ ਸਾਰੀ ਗੱਲ ਦੱਸੀ। ਫਿਰ ਗੁਰਮੀਤ ਜੀ ਨੇ ਪਿਆਰ ਕਰਦੇ ਹੋਏ ਉਸ ਦੇ ਹੰਝੂ ਪੂੰਝਦੇ ਹੋਏ ਕਿਹਾ, ਕੋਈ ਗੱਲ ਨਹੀਂ ਬੇਟਾ, ਹੁਣ ਤੂੰ ਮੇਰੇ ਨਾਲ ਰਹਿਣਾ। ਗੋਲੂ ਦਾ ਚਿਹਰਾ ਮੁਸਕਰਾ ਉੱਠਿਆ ਅਤੇ ਹੁਣ ਉਹਨਾਂ ਦੋਹਾਂ ਦੇ ਵਿੱਚ ਦੋਸਤੀ ਹੋ ਗਈ। ਗੱਲਾਂ-ਗੱਲਾਂ ਵਿੱਚ ਗੋਲੂ ਨੇ ਗੁਰਮੀਤ ਜੀ ਤੋਂ ਪੁੱਛਿਆ, ਮਾਂ ਜੀ, ਤੁਸੀਂ ਕਿੱਥੋਂ ਆਏ ਹੋ? ਕੀ ਤੁਹਾਡਾ ਕੋਈ ਪਰਿਵਾਰ ਨਹੀਂ ਹੈ? ਤਾਂ ਗੁਰਮੀਤ ਜੀ ਦੀਆਂ ਅੱਖਾਂ ਦੇ ਵਿੱਚ ਪਾਣੀ ਆ ਗਿਆ ਅਤੇ ਕਹਿਣ ਲੱਗੀ, ਪਰਿਵਾਰ ਤਾਂ ਹੈ, ਪਰ ਆਪਣਾ ਕੋਈ ਨਹੀਂ ਹੈ। ਮੇਰੇ ਆਪਣੇ ਹੀ ਬੱਚੇ ਮੇਰੇ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਸੀ, ਇਸ ਲਈ ਮੈਂ ਖੁਦ ਹੀ ਘਰ ਤੋਂ ਭੱਜ ਕੇ ਇੱਥੇ ਆ ਗਈ। ਤਾਂ ਗੋਲੂ ਬੋਲਿਆ, ਮਾਂ ਜੀ, ਤੁਸੀਂ ਉਦਾਸ ਨਾ ਹੋਵੋ। ਮੈਨੂੰ ਦੇਖੋ, ਮੇਰੇ ਮੰਮੀ ਪਾਪਾ ਨੇ ਤਾਂ ਮੈਨੂੰ ਬਚਪਨ ਤੋਂ ਹੀ ਛੱਡ ਦਿੱਤਾ ਸੀ। ਕੀ ਮੈਂ ਤੁਹਾਡੀ ਤਰ੍ਹਾਂ ਉਦਾਸ ਹਾਂ? ਫਿਰ ਤੁਸੀਂ ਕਿਉਂ ਉਦਾਸ ਹੋ? ਬਹੁਤ ਹੋ ਗਿਆ ਰੋਣਾ ਧੋਣਾ, ਹੁਣ ਆਪਾਂ ਦੋਵੇਂ ਆਪਣੀ ਜ਼ਿੰਦਗੀ ਨੂੰ ਪੂਰੀ ਖੁਸ਼ੀ ਨਾਲ ਬਤੀਤ ਕਰਾਂਗੇ। ਗੋਲੂ ਦੀ ਗੱਲ ਸੁਣ ਕੇ ਗੁਰਮੀਤ ਜੀ ਸੋਚਣ ਲੱਗੀ ਕਿ ਇੰਨਾ ਛੋਟਾ ਜਿਹਾ ਬੱਚਾ ਆਖਿਰ ਇੰਨਾ ਸਮਝਦਾਰ ਕਿਵੇਂ ਹੋ ਸਕਦਾ ਹੈ। ਅਗਲੇ ਦਿਨ ਖੇਤ ਦੇ ਮਾਲਕ ਦੀ ਇਜਾਜ਼ਤ ਨਾਲ ਉਹਨਾਂ ਦੋਹਾਂ ਨੇ ਮਿਲ ਕੇ ਕੁਝ ਲੱਕੜੀਆਂ ਇਕੱਠੀਆਂ ਕੀਤੀਆਂ ਅਤੇ ਉਸ ਛੱਪਰ ਦੇ ਆਲੇ-ਦੁਆਲੇ ਲਗਾ ਕੇ ਇੱਕ ਛੋਟੀ ਜਿਹੀ ਝੌਂਪੜੀ ਬਣਾ ਲਈ, ਤਾਂ ਜੋ ਉਹ ਦੋਵੇਂ ਉੱਥੇ ਆਰਾਮ ਨਾਲ ਰਹਿ ਸਕਣ। ਸ਼ਾਮ ਨੂੰ ਖੇਤ ਦਾ ਮਾਲਕ ਉਹਨਾਂ ਕੋਲ ਆਇਆ ਤਾਂ ਕਹਿਣ ਲੱਗਿਆ ਕਿ ਮਾਂ ਜੀ, ਜੇਕਰ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਮੈਨੂੰ ਦੱਸਣਾ। ਤਾਂ ਗੁਰਮੀਤ ਜੀ ਇਹ ਸੁਣ ਕੇ ਗੋਲੂ ਦੇ ਵੱਲ ਵੇਖਣ ਲੱਗੀ ਅਤੇ ਫਿਰ ਹੌਲੀ ਜਿਹੇ ਖੇਤ ਦੇ ਮਾਲਕ ਨੂੰ ਕਿਹਾ, ਸ਼ਾਇਦ ਮੈਨੂੰ ਜਿਸ ਚੀਜ਼ ਦੀ ਜ਼ਰੂਰਤ ਸੀ ਉਹ ਮੈਨੂੰ ਮਿਲ ਗਈ ਹੈ। ਫਿਰ ਵੀ ਜੇਕਰ ਕੋਈ ਮੈਨੂੰ ਜ਼ਰੂਰਤ ਹੋਵੇਗੀ ਤਾਂ ਮੈਂ ਤੁਹਾਨੂੰ ਜ਼ਰੂਰ ਯਾਦ ਕਰਾਂਗੀ। ਗੁਰਮੀਤ ਜੀ ਅਤੇ ਗੋਲੂ ਇੱਕ ਦੂਜੇ ਨਾਲ ਬਹੁਤ ਖੁਸ਼ ਸਨ। ਹੁਣ ਗੋਲੂ ਵੀ ਖੇਤ ਦੇ ਕੰਮਾਂ ਵਿੱਚ ਗੁਰਮੀਤ ਜੀ ਦੀ ਮਦਦ ਕਰਨ ਲੱਗਿਆ। ਉਹ ਦੋਵੇਂ ਮਿਲ ਕੇ ਪੂਰਾ ਹਫ਼ਤਾ ਕੰਮ ਕਰਦੇ, ਪਰ ਐਤਵਾਰ ਦੇ ਦਿਨ ਛੁੱਟੀ ਲੈ ਕੇ ਇੱਕ ਦੂਜੇ ਨਾਲ ਸਮਾਂ ਬਿਤਾਉਂਦੇ।
ਇੱਕ ਦਿਨ ਗੋਲੂ ਨੇ ਗੁਰਮੀਤ ਜੀ ਨੂੰ ਕਿਹਾ, ਮਾਂ ਜੀ, ਮੈਂ ਆਪਣੇ ਮਾਂ-ਬਾਪ ਨੂੰ ਤਾਂ ਨਹੀਂ ਦੇਖਿਆ, ਪਰ ਜਦੋਂ ਦੇ ਤੁਸੀਂ ਮੈਨੂੰ ਮਿਲੇ ਹੋ, ਮੈਨੂੰ ਤਾਂ ਤੁਹਾਡੇ ਵਿੱਚ ਹੀ ਆਪਣੀ ਮਾਂ ਅਤੇ ਪਿਤਾ ਨਜ਼ਰ ਆਉਂਦੇ ਹਨ। ਪਰ ਮਾਂ ਜੀ, ਮੈਂ ਤਾਂ ਸੁਣਿਆ ਹੈ ਕਿ ਬੁਢਾਪਾ ਆਉਣ ਤੋਂ ਬਾਅਦ ਇਨਸਾਨ ਭਗਵਾਨ ਦੇ ਕੋਲ ਚਲਾ ਜਾਂਦਾ ਹੈ ਅਤੇ ਤੁਸੀਂ ਵੀ ਤਾਂ ਬੁੱਢੇ ਹੋ, ਇਸ ਦਾ ਮਤਲਬ ਹੈ ਕਿ ਤੁਸੀਂ ਵੀ ਜਲਦੀ ਹੀ ਭਗਵਾਨ ਜੀ ਦੇ ਕੋਲ ਚਲੇ ਜਾਓਗੇ। ਪਰ ਉਸ ਤੋਂ ਪਹਿਲਾਂ ਤੁਸੀਂ ਮੈਨੂੰ ਦੱਸੋ ਕਿ ਤੁਹਾਡੀਆਂ ਕਿਹੜੀਆਂ-ਕਿਹੜੀਆਂ ਇੱਛਾਵਾਂ ਹਨ ਜਿਨ੍ਹਾਂ ਨੂੰ ਤੁਸੀਂ ਪੂਰਾ ਕਰਨਾ ਚਾਹੁੰਦੇ ਹੋ, ਪਰ ਅਜੇ ਤੱਕ ਪੂਰਾ ਨਹੀਂ ਕਰ ਸਕੇ। ਗੋਲੂ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰਮੀਤ ਜੀ ਹੈਰਾਨ ਰਹਿ ਗਈ ਅਤੇ ਮਨ ਹੀ ਮਨ ਸੋਚਣ ਲੱਗੀ ਕਿ ਆਪਣੀ ਪੂਰੀ ਜ਼ਿੰਦਗੀ ਮੈਂ ਆਪਣੇ ਬੱਚਿਆਂ ਦੀਆਂ ਖੁਆਇਸ਼ਾਂ ਇੱਛਾਵਾਂ ਪੂਰੀਆਂ ਕਰਨ ਵਿੱਚ ਲੰਘਾ ਦਿੱਤੀ, ਪਰ ਉਹਨਾਂ ਨੇ ਮੈਨੂੰ ਅੱਜ ਇਹ ਸਿਲਾ ਦਿੱਤਾ ਅਤੇ ਅੱਜ ਇਹ ਛੋਟਾ ਜਿਹਾ ਬੱਚਾ ਮੈਨੂੰ ਪੁੱਛ ਰਿਹਾ ਹੈ ਕਿ ਮੇਰੀਆਂ ਖੁਆਇਸ਼ਾਂ ਕੀ ਹਨ। ਮੇਰੇ ਬੱਚਿਆਂ ਨੇ ਤਾਂ ਕਦੇ ਇਸ ਬਾਰੇ ਸੋਚਿਆ ਵੀ ਨਹੀਂ ਸੀ। ਉਸੇ ਸਮੇਂ ਗੋਲੂ ਬੋਲਿਆ, ਮਾਂ ਜੀ, ਤੁਸੀਂ ਕਿੱਥੇ ਗੁਆਚ ਗਏ? ਜਲਦੀ ਨਾਲ ਮੈਨੂੰ ਦੱਸੋ ਕਿ ਤੁਸੀਂ ਕੀ ਕਰਨਾ ਚਾਹੁੰਦੇ ਸੀ ਜੋ ਕਰ ਨਹੀਂ ਸਕੇ। ਗੋਲੂ ਦੇ ਪੁੱਛਣ 'ਤੇ ਗੁਰਮੀਤ ਜੀ ਨੇ ਦੱਸਿਆ, ਬੇਟਾ, ਜ਼ਿੰਦਗੀ ਵਿੱਚ ਮੇਰੀਆਂ ਬਹੁਤ ਖੁਆਇਸ਼ਾਂ ਸੀ ਜਿਨ੍ਹਾਂ ਨੂੰ ਮੈਂ ਪੂਰਾ ਕਰਨਾ ਚਾਹੁੰਦੀ ਸੀ, ਪਰ ਆਪਣੀਆਂ ਜ਼ਿੰਮੇਵਾਰੀਆਂ ਦੇ ਚੱਲਦੇ ਕਦੇ ਵੀ ਉਹਨਾਂ ਨੂੰ ਪੂਰਾ ਨਹੀਂ ਕਰ ਸਕੀ। ਪਰ ਹੁਣ ਤਾਂ ਉਮਰ ਨਿਕਲ ਗਈ ਹੈ। ਤਾਂ ਗੋਲੂ ਬੋਲਿਆ, ਨਹੀਂ ਮਾਂ ਜੀ, ਮੈਂ ਤੁਹਾਡੀਆਂ ਸਾਰੀਆਂ ਖੁਆਇਸ਼ਾਂ ਪੂਰੀਆਂ ਕਰੂੰਗਾ, ਤੁਸੀਂ ਮੈਨੂੰ ਦੱਸੋ ਤਾਂ ਸਹੀ। ਤਾਂ ਗੁਰਮੀਤ ਜੀ ਨੇ ਇੱਕ ਇੱਕ ਕਰਕੇ ਆਪਣੀਆਂ ਸਾਰੀਆਂ ਖੁਆਇਸ਼ਾਂ ਦੱਸੀਆਂ, ਜਿਸ ਵਿੱਚ ਹੀਰੋਇਨ ਰੇਖਾ ਦੀ ਤਰ੍ਹਾਂ ਸਾੜੀ ਪਹਿਨ ਕੇ ਫੋਟੋ ਖਿਚਵਾਉਣਾ, ਉਸ ਦੀਆਂ ਫਿਲਮਾਂ ਦੇਖਣ ਜਾਣਾ, ਫਾਈਵ ਸਟਾਰ ਹੋਟਲ ਵਿੱਚ ਖਾਣਾ ਖਾਣਾ ਅਤੇ ਇੱਕ ਫਿਲਮ ਵਿੱਚ ਐਕਟਿੰਗ ਕਰਨਾ ਵੀ ਸ਼ਾਮਲ ਸੀ। ਉਸ ਬੁੱਢੀ ਮਾਂ ਜੀ ਦੀਆਂ ਸਾਰੀਆਂ ਖੁਆਇਸ਼ਾਂ ਜਾਣ ਕੇ ਗੋਲੂ ਮੁਸਕਰਾ ਉੱਠਿਆ ਅਤੇ ਬੋਲਿਆ, ਚਲੋ ਮਾਂ ਜੀ, ਹੁਣ ਆਪਾਂ ਇੱਕ ਇੱਕ ਕਰਕੇ ਤੁਹਾਡੀਆਂ ਸਾਰੀਆਂ ਖੁਆਇਸ਼ਾਂ ਪੂਰੀਆਂ ਕਰਦੇ ਹਾਂ। ਤਾਂ ਗੁਰਮੀਤ ਜੀ ਕਹਿਣ ਲੱਗੇ, ਨਹੀਂ ਬੇਟਾ, ਪਹਿਲਾਂ ਤੂੰ ਆਪਣੀਆਂ ਖੁਆਇਸ਼ਾਂ ਦੱਸ, ਤੂੰ ਕੀ ਚਾਹੁੰਦਾ ਹੈ? ਤਾਂ ਗੋਲੂ ਬੜੇ ਪਿਆਰ ਨਾਲ ਬੋਲਿਆ, ਮਾਂ ਜੀ, ਮੈਂ ਤਾਂ ਹਲੇ ਬੱਚਾ ਹਾਂ, ਮੈਂ ਥੋੜ੍ਹੀ ਨਾ ਭਗਵਾਨ ਦੇ ਕੋਲ ਜਾਣ ਵਾਲਾ ਹਾਂ, ਮੇਰੇ ਕੋਲ ਤਾਂ ਹਜੇ ਪੂਰੀ ਉਮਰ ਪਈ ਹੈ, ਪਰ ਤੁਹਾਡੇ ਕੋਲ ਬਹੁਤ ਘੱਟ ਸਮਾਂ ਹੈ ਅਤੇ ਵੈਸੇ ਵੀ ਮੇਰੀ ਤਾਂ ਬਸ ਇੱਕ ਹੀ ਖੁਆਇਸ਼ ਹੈ ਕਿ ਮੈਂ ਪੜ੍ਹ ਲਿਖ ਕੇ ਵੱਡਾ ਆਦਮੀ ਬਣਾਂ ਅਤੇ ਇਸ ਤੋਂ ਇਲਾਵਾ ਮੇਰੀ ਹੋਰ ਕੋਈ ਖੁਆਇਸ਼ ਨਹੀਂ ਹੈ। ਇਹ ਸੁਣ ਕੇ ਗੁਰਮੀਤ ਜੀ ਬਹੁਤ ਖੁਸ਼ ਹੋਈ। ਉਸ ਤੋਂ ਬਾਅਦ ਕੁਝ ਦਿਨਾਂ ਤੱਕ ਉਹਨਾਂ ਦੋਹਾਂ ਨੇ ਖੇਤਾਂ ਵਿੱਚ ਕੰਮ ਕੀਤਾ ਅਤੇ ਫਿਰ ਗੋਲੂ ਦੇ ਜਿੱਦ ਕਰਨ 'ਤੇ ਉਹ ਦੋਵੇਂ ਮਾਲਕ ਤੋਂ ਇੱਕ ਹਫ਼ਤੇ ਦੀ ਛੁੱਟੀ ਲੈ ਕੇ ਸ਼ਹਿਰ ਗਏ, ਜਿੱਥੇ ਉਹਨਾਂ ਨੇ ਗੁਰਮੀਤ ਜੀ ਦੇ ਲਈ ਇੱਕ ਨੀਲੇ ਰੰਗ ਦੀ ਸਾੜੀ ਖਰੀਦੀ ਅਤੇ ਗੋਲੂ ਦੇ ਲਈ ਚੰਗੇ ਕੱਪੜੇ ਖਰੀਦੇ ਅਤੇ ਫਿਰ ਦੋਹਾਂ ਨੇ ਇਕੱਠਿਆਂ ਦੇ ਕਾਫੀ ਫੋਟੋਆਂ ਖਿਚਵਾਈਆਂ। ਉੱਥੇ ਹੀ ਸ਼ਹਿਰ ਵਿੱਚ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਨੇੜੇ ਹੀ ਇੱਕ ਵੱਡਾ ਮੇਲਾ ਲੱਗਿਆ ਹੋਇਆ ਹੈ, ਤਾਂ ਗੋਲੂ ਕਹਿਣ ਲੱਗਿਆ, ਮਾਂ ਜੀ, ਬਹੁਤ ਬੱਚੇ ਆਪਣੇ ਮਾਂ-ਬਾਪ ਦੇ ਨਾਲ ਸ਼ਹਿਰ ਦਾ ਮੇਲਾ ਦੇਖਣ ਜਾਂਦੇ ਹਨ, ਪਰ ਮੈਂ ਹਰ ਵਾਰ ਇਹੀ ਸੋਚਦਾ ਹਾਂ ਕਿ ਆਖਰ ਉੱਥੇ ਕੀ ਹੁੰਦਾ ਹੈ। ਐਨੀ ਗੱਲ ਸੁਣ ਕੇ ਗੁਰਮੀਤ ਜੀ ਨੇ ਉਸ ਨੂੰ ਕਿਹਾ ਕਿ ਚਲੋ ਬੇਟਾ, ਅੱਜ ਉਹ ਮੇਲਾ ਦੇਖਣ ਚੱਲਦੇ ਹਾਂ। ਇਹ ਸੁਣ ਕੇ ਗੋਲੂ ਬਹੁਤ ਖੁਸ਼ ਹੋ ਗਿਆ ਅਤੇ ਫਿਰ ਇੱਕ ਆਟੋ ਲੈ ਕੇ ਉਹ ਦੋਵੇਂ ਮੇਲੇ ਵਿੱਚ ਪਹੁੰਚ ਗਏ। ਮੇਲੇ ਦੀ ਚਮਕ-ਦਮਕ ਦੇਖ ਕੇ ਗੋਲੂ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ।
ਕਈ ਪ੍ਰਕਾਰ ਦੇ ਝੂਲਿਆਂ ਨੂੰ ਵੇਖ ਕੇ ਉਹ ਚਹਿਕ ਉੱਠਿਆ। ਗੋਲੂ ਨੂੰ ਇਸ ਤਰ੍ਹਾਂ ਹੱਸਦੇ ਖਿਲਾ ਖਿਲਖਿਲਾਉਂਦੇ ਦੇਖ ਕੇ ਗੁਰਮੀਤ ਜੀ ਤੋਂ ਜਿਵੇਂ ਇਸ ਦ੍ਰਿਸ਼ ਨੂੰ ਆਪਣੀਆਂ ਅੱਖਾਂ ਵਿੱਚ ਕੈਦ ਕਰ ਲੈਣਾ ਚਾਹੁੰਦੀ ਸੀ। ਫਿਰ ਉਹਨਾਂ ਦੋਹਾਂ ਨੇ ਇਕੱਠਿਆਂ ਨੇ ਬਹੁਤ ਸਾਰੇ ਝੂਲਿਆਂ ਵਿੱਚ ਆਨੰਦ ਲਿਆ। ਗੋਲੂ ਦੇ ਨਾਲ ਮਸਤੀ ਕਰਦੇ ਕਰਦੇ ਗੁਰਮੀਤ ਜੀ ਨੂੰ ਇੱਕ ਪਲ ਲਈ ਤਾਂ ਅਜਿਹਾ ਮਹਿਸੂਸ ਹੋਇਆ ਕਿ ਜਿਵੇਂ ਉਸ ਦਾ ਬਚਪਨ ਵਾਪਸ ਆ ਗਿਆ ਹੋਵੇ। ਮੇਲਾ ਦੇਖ ਕੇ ਬਾਹਰ ਨਿਕਲੇ ਤਾਂ ਸਾਹਮਣੇ ਗੋਲੂ ਦੀ ਨਜ਼ਰ ਇੱਕ ਬਹੁਤ ਵੱਡੇ ਹੋਟਲ 'ਤੇ ਗਈ। ਬਹੁਤ ਤੇਜ਼ ਭੁੱਖ ਵੀ ਲੱਗ ਰਹੀ ਸੀ ਅਤੇ ਪੈਸੇ ਵੀ ਕੋਲ ਸਨ। ਤਾਂ ਗੋਲੂ ਕਹਿਣ ਲੱਗਿਆ, ਮਾਂ ਜੀ, ਇਸ ਹੋਟਲ ਵਿੱਚ ਖਾਣਾ ਖਾਣ ਚੱਲਦੇ ਹਾਂ। ਇੰਨੇ ਵੱਡੇ ਆਲੀਸ਼ਾਨ ਹੋਟਲ ਨੂੰ ਦੇਖ ਕੇ ਉਹ ਦੋਵੇਂ ਬਸ ਇੱਧਰ-ਉੱਧਰ ਦੇਖਦੇ ਹੀ ਜਾ ਰਹੇ ਸੀ। ਫਿਰ ਉਹਨਾਂ ਦੋਹਾਂ ਨੇ ਵੈਜ ਪੁਲਾਓ ਆਰਡਰ ਕੀਤਾ ਅਤੇ ਆਰਾਮਦਾਇਕ ਸੋਫਿਆਂ 'ਤੇ ਬੈਠ ਕੇ ਬੜੇ ਆਰਾਮ ਨਾਲ ਖਾਣਾ ਖਾਣ ਲੱਗੇ। ਉੱਥੇ ਬੈਠੇ-ਬੈਠੇ ਗੋਲੂ ਨੇ ਦੇਖਿਆ ਕਿ ਨਾਲ ਵਾਲੇ ਟੇਬਲ 'ਤੇ ਹੀ ਇੱਕ ਚੰਗੇ ਸੂਟ-ਬੂਟ ਵਾਲਾ ਆਦਮੀ ਬੈਠਾ ਹੋਇਆ ਸੀ। ਪੁੱਛਣ 'ਤੇ ਪਤਾ ਲੱਗਿਆ ਕਿ ਉਹ ਬਹੁਤ ਹੀ ਵੱਡੇ ਫਿਲਮ ਪ੍ਰੋਡਿਊਸਰ ਹਨ। ਇੰਨਾ ਸੁਣਦੇ ਹੀ ਗੋਲੂ ਦਾ ਦਿਮਾਗ ਠਣਕਿਆ ਅਤੇ ਉਹ ਜਲਦੀ ਨਾਲ ਉਸ ਦੇ ਕੋਲ ਚਲਾ ਗਿਆ ਅਤੇ ਪੁੱਛਣ ਲੱਗਿਆ, ਜੀ ਤੁਸੀਂ ਸੱਚਮੁੱਚ ਹੀ ਫਿਲਮਾਂ ਬਣਾਉਂਦੇ ਹੋ? ਉਹ ਫਿਲਮ ਪ੍ਰੋਡਿਊਸਰ ਵੀ ਮੁਸਕਰਾਉਣ ਲੱਗਿਆ ਤੇ ਬੋਲਿਆ, ਹਾਂ, ਮੈਂ ਫਿਲਮਾਂ ਬਣਾਉਂਦਾ ਹਾਂ। ਤਾਂ ਗੋਲੂ ਨੇ ਉਸ ਨੂੰ ਮਾਂ ਜੀ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਉਹ ਮੇਰੇ ਮਾਂ ਜੀ ਹਨ। ਉਹਨਾਂ ਨੂੰ ਫਿਲਮਾਂ ਦੀ ਐਕਟਿੰਗ ਕਰਨ ਦਾ ਬਹੁਤ ਸ਼ੌਂਕ ਹੈ ਅਤੇ ਮੈਂ ਉਹਨਾਂ ਦੀ ਇਹ ਖੁਆਇਸ਼ ਪੂਰੀ ਕਰਨਾ ਚਾਹੁੰਦਾ ਹਾਂ। ਜੇਕਰ ਇੱਕ ਛੋਟਾ ਜਿਹਾ ਰੋਲ ਤੁਸੀਂ ਉਸ ਨੂੰ ਦੇ ਦੇਵੋ, ਤੁਹਾਡੀ ਬਹੁਤ ਮਿਹਰਬਾਨੀ ਹੋਵੇਗੀ। ਇਹ ਗੱਲ ਸੁਣ ਕੇ ਫਿਲਮ ਪ੍ਰੋਡਿਊਸਰ ਕੁਝ ਸੋਚਣ ਲੱਗਿਆ ਅਤੇ ਫਿਰ ਬੋਲਿਆ, ਪਰ ਉਹ ਰੋਲ ਇੱਕ ਮਾਂ ਦਾ ਹੈ ਅਤੇ ਉਸ ਦੇ ਲਈ ਮੈਂ ਕਿਸੇ ਗਰੀਬ ਬੁੱਢੀ ਔਰਤ ਨੂੰ ਲੱਭ ਰਿਹਾ ਸੀ, ਤਾਂ ਜੋ ਕਿਰਦਾਰ ਅਸਲੀ ਲੱਗੇ। ਇੰਨਾ ਸੁਣਦੇ ਹੀ ਗੋਲੂ ਖੁਸ਼ੀ ਨਾਲ ਬੋਲ ਉੱਠਿਆ, ਅੰਕਲ ਜੀ, ਮੇਰੀ ਅੰਮਾ ਵੀ ਇੱਕ ਬੁੱਢੀ ਔਰਤ ਹੀ ਹੈ। ਉਹ ਤਾਂ ਮੇਰੇ ਕਹਿਣ 'ਤੇ ਅੱਜ ਉਸਨੇ ਗੂੜ੍ਹੇ ਰੰਗ ਦੀ ਸਾੜੀ ਪਾਈ ਹੈ। ਤਾਂ ਪ੍ਰੋਡਿਊਸਰ ਨੇ ਉਸ ਨੂੰ ਆਪਣਾ ਵਿਜ਼ਿਟਿੰਗ ਕਾਰਡ ਦੇ ਦਿੱਤਾ ਅਤੇ ਅਗਲੇ ਦਿਨ ਫਿਲਮ ਦੀ ਸਾਈਟ 'ਤੇ ਪਹੁੰਚਣ ਲਈ ਕਿਹਾ। ਗੋਲੂ ਉਹ ਕਾਰਡ ਲੈ ਕੇ ਜਲਦੀ ਨਾਲ ਗੁਰਮੀਤ ਜੀ ਦੇ ਕੋਲ ਆਇਆ ਤੇ ਉਸ ਨੂੰ ਸਾਰੀ ਗੱਲ ਦੱਸੀ। ਗੋਲੂ ਦੀ ਹੁਸ਼ਿਆਰੀ ਦੇਖ ਕੇ ਗੁਰਮੀਤ ਜੀ ਮੁਸਕਰਾ ਉੱਠੀ। ਉਹਨਾਂ ਨੇ ਰਾਤ ਕਿਸੇ ਪਾਰਕ ਵਿੱਚ ਗੁਜ਼ਾਰੀ ਅਤੇ ਅਗਲੇ ਦਿਨ ਫਿਲਮ ਦੀ ਸ਼ੂਟਿੰਗ ਦੇ ਸਥਾਨ 'ਤੇ ਪਹੁੰਚ ਗਏ। ਜਦੋਂ ਪ੍ਰੋਡਿਊਸਰ ਨੇ ਗੁਰਮੀਤ ਜੀ ਨੂੰ ਇੱਕ ਸਧਾਰਨ ਜਿਹੀ ਸਾੜੀ ਵਿੱਚ ਦੇਖਿਆ ਤਾਂ ਉਹਨਾਂ ਨੇ ਆਪਣੇ ਕੋਲ ਬੁਲਾ ਲਿਆ ਅਤੇ ਕੁਝ ਡਾਇਲਾਗ ਦੱਸਦੇ ਹੋਏ ਉਹਨਾਂ ਤੋਂ ਇੱਕ ਸੀਨ ਸ਼ੂਟ ਕਰਵਾਇਆ ਅਤੇ ਅਗਲੇ ਦਿਨ ਵੀ ਆਉਣ ਨੂੰ ਕਿਹਾ। ਸ਼ਾਮ ਨੂੰ ਉਹ ਦੋਵੇਂ ਇੱਕ ਥੀਏਟਰ ਵਿੱਚ ਰੇਖਾ ਜੀ ਦੀ ਫਿਲਮ ਦੇਖਣ ਲਈ ਗਏ। ਗੁਰਮੀਤ ਜੀ ਨੂੰ ਇਹ ਸਭ ਕੁਝ ਇੱਕ ਸੁਪਨੇ ਦੀ ਤਰ੍ਹਾਂ ਲੱਗ ਰਿਹਾ ਸੀ। ਅੱਜ ਉਸ ਦੇ ਚਿਹਰੇ 'ਤੇ ਇੱਕ ਅਲੱਗ ਹੀ ਮੁਸਕਰਾਹਟ ਸੀ, ਜਿਸ ਨੂੰ ਦੇਖ ਕੇ ਗੋਲੂ ਵੀ ਬਹੁਤ ਖੁਸ਼ ਸੀ। ਚਾਰ ਪੰਜ ਦਿਨਾਂ ਦੀ ਸ਼ੂਟਿੰਗ ਕਰਨ ਦੇ ਬਾਅਦ ਗੁਰਮੀਤ ਜੀ ਨੂੰ ਪੰਦਰਾਂ ਹਜ਼ਾਰ ਰੁਪਏ ਮਿਲੇ।
ਉਹਨਾਂ ਪੈਸਿਆਂ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਉਸ ਨੂੰ ਜੋ ਖੁਸ਼ੀ ਮਿਲੀ, ਉਸ ਦਾ ਕੋਈ ਟਿਕਾਣਾ ਨਹੀਂ ਸੀ। ਉਸ ਤੋਂ ਬਾਅਦ ਉਹ ਦੋਵੇਂ ਆਪਣੇ ਪਿੰਡ ਵਾਪਸ ਆ ਗਏ। ਹੁਣ ਗੁਰਮੀਤ ਜੀ ਨੇ ਗੋਲੂ ਦਾ ਦਾਖਲਾ ਵੀ ਇੱਕ ਚੰਗੇ ਸਕੂਲ ਵਿੱਚ ਕਰਵਾ ਦਿੱਤਾ, ਤਾਂ ਜੋ ਉਹ ਪੜ੍ਹ ਲਿਖ ਕੇ ਵੱਡਾ ਆਦਮੀ ਬਣ ਸਕੇ, ਉਸ ਦੀਆਂ ਵੀ ਖੁਆਇਸ਼ਾਂ ਪੂਰੀਆਂ ਹੋ ਸਕਣ। ਹੁਣ ਗੁਰਮੀਤ ਜੀ ਖੇਤ ਦਾ ਕੰਮ ਕਰਦੀ ਸੀ ਅਤੇ ਗੋਲੂ ਸਕੂਲ ਵਿੱਚ ਪੜ੍ਹਨ ਜਾਂਦਾ ਸੀ, ਪਰ ਸ਼ਾਮ ਨੂੰ ਆਉਣ ਤੋਂ ਬਾਅਦ ਉਸ ਨਾਲ ਕੰਮ ਵਿੱਚ ਹੱਥ ਜ਼ਰੂਰ ਵਟਾਉਂਦਾ। ਗੁਰਮੀਤ ਜੀ ਦੇ ਮਨ ਵਿੱਚ ਬਸ ਇਹੀ ਗੱਲ ਆਉਂਦੀ ਕਿ ਕਾਸ਼ ਗੋਲੂ ਉਸ ਦਾ ਹੀ ਬੇਟਾ ਹੁੰਦਾ। ਉਹਨਾਂ ਦੋਹਾਂ ਦਾ ਖੂਨ ਦਾ ਰਿਸ਼ਤਾ ਨਹੀਂ ਸੀ, ਪਰ ਇੱਕ ਅਜਿਹਾ ਰਿਸ਼ਤਾ ਬਣ ਗਿਆ ਸੀ ਜੋ ਸਵਾਰਥ ਤੋਂ ਬਿਲਕੁਲ ਹਟ ਕੇ ਸੀ। ਫਿਰ ਕੁਝ ਸਮੇਂ ਬਾਅਦ ਉਹ ਫਿਲਮ ਰਿਲੀਜ਼ ਹੋਈ, ਜਿਸ ਵਿੱਚ ਗੁਰਮੀਤ ਜੀ ਨੇ ਕੰਮ ਕੀਤਾ ਸੀ। ਗੁਰਮੀਤ ਜੀ ਦੁਆਰਾ ਨਿਭਾਏ ਗਏ ਕਿਰਦਾਰ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾਣ ਲੱਗਿਆ, ਚਾਹੇ ਉਹ ਫਿਲਮ ਦੇ ਵਿੱਚ ਕੁਝ ਹੀ ਸਮੇਂ ਲਈ ਦਿਖਾਈ ਦਿੱਤੀ, ਪਰ ਜਿਸ ਮਿਹਨਤ ਅਤੇ ਵਾਸਤਵਿਕਤਾ ਨਾਲ ਉਸਨੇ ਆਪਣਾ ਕਿਰਦਾਰ ਨਿਭਾਇਆ ਸੀ, ਉਹ ਸਲਾਹੁਣਯੋਗ ਸੀ। ਹਰ ਜਗ੍ਹਾ ਉਸਦੇ ਕੰਮ ਦੀ ਚਰਚਾ ਅਤੇ ਪ੍ਰਸ਼ੰਸਾ ਕੀਤੀ ਜਾ ਰਹੀ ਸੀ। ਕੁਝ ਸਮੇਂ ਬਾਅਦ ਕਿਸੇ ਹੋਰ ਫਿਲਮ ਦਾ ਪ੍ਰੋਡਿਊਸਰ ਉਹਨਾਂ ਦੇ ਪਿੰਡ ਪਹੁੰਚਿਆ ਤੇ ਉਸ ਦਾ ਪਤਾ ਪੁੱਛ ਕੇ ਉਸ ਨੂੰ ਮਿਲਣ ਲਈ ਆਇਆ ਅਤੇ ਇੱਕ ਚੰਗੀ ਖਾਸੀ ਰਕਮ ਆਫਰ ਕਰਦੇ ਹੋਏ ਆਪਣੀ ਆਉਣ ਵਾਲੀ ਫਿਲਮ ਦੇ ਲਈ ਉਸ ਨੂੰ ਲੈਣ ਲਈ ਇੱਛਾ ਜਤਾਈ ਅਤੇ ਉਸ ਨੂੰ ਸਾਈਨ ਕਰ ਲਿਆ। ਗੁਰਮੀਤ ਜੀ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਮਰ ਦੇ ਇਸ ਪੜਾਅ 'ਤੇ ਆ ਕੇ ਉਸ ਨੂੰ ਇੰਨੀ ਵੱਡੀ ਸਫਲਤਾ ਹਾਸਲ ਹੋਵੇਗੀ। ਕੁਝ ਸਮੇਂ ਬਾਅਦ ਉਹਨਾਂ ਨੇ ਸ਼ਹਿਰ ਵਿੱਚ ਹੀ ਇੱਕ ਚੰਗਾ ਘਰ ਖਰੀਦ ਲਿਆ ਅਤੇ ਪਿੰਡ ਨੂੰ ਛੱਡ ਕੇ ਉਹ ਗੋਲੂ ਦੇ ਨਾਲ ਸ਼ਹਿਰ ਵਿੱਚ ਆ ਕੇ ਵਸ ਗਈ। ਫਿਰ ਉਸਨੇ ਗੋਲੂ ਦਾ ਦਾਖਲਾ ਵੀ ਸ਼ਹਿਰ ਦੇ ਇੱਕ ਬਹੁਤ ਹੀ ਚੰਗੇ ਇੰਗਲਿਸ਼ ਮੀਡੀਅਮ ਸਕੂਲ ਦੇ ਵਿੱਚ ਕਰਵਾ ਦਿੱਤਾ। ਉੱਥੇ ਜਦੋਂ ਉਸਦੇ ਬਹੂ ਬੇਟਿਆਂ ਦੇ ਕੋਲ ਇਹ ਗੱਲ ਪਹੁੰਚੀ ਕਿ ਗੁਰਮੀਤ ਜੀ ਹੁਣ ਫਿਲਮਾਂ ਵਿੱਚ ਕੰਮ ਕਰਨ ਲੱਗ ਗਈ ਹੈ ਅਤੇ ਚੰਗੇ ਪੈਸੇ ਕਮਾਉਣ ਲੱਗੀ ਹੈ, ਤਾਂ ਉਹਨਾਂ ਦੇ ਦੋਵੇਂ ਬੇਟੇ ਉਹਨਾਂ ਦਾ ਪਤਾ ਪੁੱਛਦੇ-ਪੁੱਛਦੇ ਉਹਨਾਂ ਦੇ ਘਰ ਤੱਕ ਆ ਪਹੁੰਚੇ। ਪਰ ਉੱਥੇ ਉਹਨਾਂ ਦਾ ਘਰ ਦੇਖ ਕੇ ਹੈਰਾਨ ਰਹਿ ਗਏ। ਘਰ ਦੇ ਬਾਹਰ ਵੱਡੀ ਸਾਰੀ ਨਾਮ ਪਲੇਟ ਲੱਗੀ ਹੋਈ ਸੀ, ਜਿਸ ਦੇ ਉੱਪਰ ਉਸ ਦਾ ਨਾਮ ਲਿਖਿਆ ਸੀ। ਰੰਗ ਬਰੰਗੇ ਬਲਬਾਂ ਦੀ ਰੌਸ਼ਨੀ ਦੇ ਨਾਲ ਉਸ ਦਾ ਘਰ ਜਗਮਗਾ ਰਿਹਾ ਸੀ। ਦਰਵਾਜ਼ੇ ਦੀ ਘੰਟੀ ਵੱਜਣ 'ਤੇ ਗੁਰਮੀਤ ਜੀ ਬਾਹਰ ਆਈ ਤਾਂ ਪਿੱਛੇ-ਪਿੱਛੇ ਗੋਲੂ ਵੀ ਆ ਗਿਆ। ਮਾਂ ਜੀ, ਤੁਸੀਂ ਸਾਨੂੰ ਛੱਡ ਕੇ ਕਿੱਥੇ ਚਲੇ ਗਏ ਸੀ? ਅਸੀਂ ਤੁਹਾਨੂੰ ਕਿੱਥੇ-ਕਿੱਥੇ ਨਹੀਂ ਲੱਭਿਆ, ਪਰ ਤੁਸੀਂ ਨਹੀਂ ਮਿਲੇ। ਆਪਣੀ ਸੇਵਾ ਕਰਨ ਦਾ ਹੱਕ ਤੁਸੀਂ ਸਾਥੋਂ ਖੋਹ ਲਿਆ। ਤੂੰ ਨਹੀਂ ਜਾਣਦੀ ਮਾਂ ਕਿ ਸਾਡੇ ਦਿਲ 'ਤੇ ਕੀ ਬੀਤ ਰਹੀ ਸੀ। ਅਜਿਹਾ ਕਹਿੰਦੇ ਹੋਏ ਉਹਨਾਂ ਦਾ ਵੱਡਾ ਬੇਟਾ ਸੁਰਿੰਦਰ ਮਗਰਮੱਛ ਦੇ ਹੰਝੂ ਵਹਾਉਣ ਲੱਗਿਆ। ਜਿਵੇਂ ਹੀ ਉਹ ਗੁਰਮੀਤ ਜੀ ਦੇ ਗਲ ਨਾਲ ਲੱਗਣ ਲਈ ਅੱਗੇ ਵਧਿਆ ਤਾਂ ਗੁਰਮੀਤ ਜੀ ਨੇ ਉਸ ਨੂੰ ਧੱਕਾ ਮਾਰਦੇ ਹੋਏ ਕਿਹਾ, ਮੈਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਤੁਸੀਂ ਮੈਨੂੰ ਕਿਉਂ ਲੱਭ ਰਹੇ ਸੀ। ਜਾਇਦਾਦ ਦੇ ਕਾਗਜ਼ਾਂ ਦੇ ਉੱਪਰ ਮੇਰੇ ਦਸਤਖਤ ਕਰਵਾਉਣੇ ਸੀ, ਸਿਰਫ ਇਸ ਲਈ ਨਾ?
ਨਹੀਂ ਮਾਂ ਜੀ, ਇਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਤੁਸੀਂ? ਛੋਟੇ ਬੇਟੇ ਗੁਰਪ੍ਰੀਤ ਨੇ ਕਿਹਾ ਤਾਂ ਗੁਰਮੀਤ ਜੀ ਬੋਲੀ, ਮੈਨੂੰ ਸਭ ਪਤਾ ਹੈ ਬੇਟਾ, ਉਸ ਦਿਨ ਮੇਰੇ ਤੋਂ ਛੁਟਕਾਰਾ ਪਾਉਣ ਦਾ ਜੋ ਹੱਲ ਤੁਸੀਂ ਲੋਕਾਂ ਨੇ ਕੱਢਿਆ ਸੀ, ਮੈਂ ਚੰਗੀ ਤਰ੍ਹਾਂ ਜਾਣਦੀ ਹਾਂ। ਤੁਹਾਡੀ ਇੱਕ ਇੱਕ ਗੱਲ ਮੈਂ ਉਸ ਦਿਨ ਸੁਣ ਲਈ ਸੀ। ਇਸ ਲਈ ਇੰਨੇ ਸਾਲਾਂ ਦੀ ਮਿਹਨਤ ਨਾਲ ਬਣਾਇਆ, ਮੈਂ ਆਪਣੇ ਹੱਥਾਂ ਨਾਲ ਇੱਕ ਇੱਕ ਤਿਣਕਾ ਜੋੜ ਕੇ ਆਪਣੇ ਘਰ ਨੂੰ ਸਜਾਇਆ, ਪਰ ਤੁਹਾਡੀ ਵਜ੍ਹਾ ਨਾਲ ਮੈਨੂੰ ਆਪਣਾ ਹੀ ਘਰ ਛੱਡ ਕੇ ਜਾਣਾ ਪਿਆ। ਗੁਰਮੀਤ ਜੀ ਦੀ ਇਹ ਗੱਲ ਸੁਣ ਕੇ ਦੋਵੇਂ ਬੇਟੇ ਸ਼ਰਮ ਦੇ ਨਾਲ ਪਾਣੀ-ਪਾਣੀ ਹੋ ਰਹੇ ਸੀ। ਫਿਰ ਗੁਰਮੀਤ ਜੀ ਕਹਿਣ ਲੱਗੀ, ਪਰ ਬੇਟਾ, ਕਹਿੰਦੇ ਹੈ ਨਾ ਕਿ ਜੇਕਰ ਭਗਵਾਨ ਇੱਕ ਰਸਤਾ ਬੰਦ ਕਰਦਾ ਹੈ ਤਾਂ ਕਈ ਨਵੇਂ ਰਸਤੇ ਖੋਲ੍ਹ ਦਿੰਦਾ ਹੈ। ਕਿਸ ਨੂੰ ਪਤਾ ਸੀ ਕਿ ਇਹ ਛੋਟਾ ਜਿਹਾ ਬੱਚਾ ਮੈਨੂੰ ਮਿਲ ਜਾਵੇਗਾ, ਜੋ ਮੇਰੇ ਸਕੇ ਬੇਟਿਆਂ ਨਾਲੋਂ ਵੀ ਵੱਧ ਕੇ ਮੈਨੂੰ ਪਿਆਰ ਦੇਵੇਗਾ, ਮੇਰਾ ਖਿਆਲ ਰੱਖੇਗਾ। ਗੋਲੂ ਦੇ ਸਿਰ ਤੇ ਹੱਥ ਰੱਖਦੇ ਹੋਏ ਗੁਰਮੀਤ ਜੀ ਆਤਮ ਵਿਸ਼ਵਾਸ ਭਰੀ ਆਵਾਜ਼ ਵਿੱਚ ਬੋਲੀ, ਪਰ ਮਾਂ ਜੀ, ਆਪਣੇ ਖੁਦ ਦੇ ਸਕੇ ਬੇਟਿਆਂ ਨੂੰ ਛੱਡ ਕੇ ਤੂੰ ਪਰਾਏ ਲੋਕਾਂ ਤੇ ਆਪਣਾ ਪਿਆਰ ਲੁਟਾ ਰਹੀ ਹੈ। ਖਬਰਦਾਰ ਜੇਕਰ ਇਸ ਨੂੰ ਪਰਾਇਆ ਕਿਹਾ ਤਾਂ। ਗੋਲੂ ਮੈਨੂੰ ਮੇਰੀ ਜਾਨ ਤੋਂ ਵੀ ਜ਼ਿਆਦਾ ਪਿਆਰਾ ਹੈ। ਅਤੇ ਹਾਂ, ਇੱਕ ਗੱਲ ਹੋਰ ਕੰਨ ਖੋਲ੍ਹ ਕੇ ਸੁਣ ਲਓ, ਜਿਸ ਜਾਇਦਾਦ ਦੀ ਖਾਤਰ ਤੁਸੀਂ ਦੋਵੇਂ ਇੱਥੇ ਆਏ ਹੋ ਨਾ, ਉਸ ਜਾਇਦਾਦ ਵਿੱਚੋਂ ਮੈਂ ਤੁਹਾਨੂੰ ਇੱਕ ਫੁੱਟੀ ਕੌਡੀ ਵੀ ਨਹੀਂ ਦੇਵਾਂਗੀ। ਮੇਰੀ ਸਾਰੀ ਜਾਇਦਾਦ ਤੇ ਹੁਣ ਸਿਰਫ ਅਤੇ ਸਿਰਫ ਗੋਲੂ ਦਾ ਹੀ ਹੱਕ ਹੋਵੇਗਾ। ਮੇਰਾ ਅਤੇ ਗੋਲੂ ਦਾ ਰਿਸ਼ਤਾ ਭਲਾਂ ਹੀ ਤੁਹਾਡੇ ਸਮਝ ਤੋਂ ਬਾਹਰ ਹੋਵੇ, ਪਰ ਇਹ ਰਿਸ਼ਤਾ ਬਹੁਤ ਅਨਮੋਲ ਹੈ। ਚਲੇ ਜਾਓ ਇੱਥੋਂ। ਅੱਜ ਬੇਟਿਆਂ ਨੂੰ ਆਪਣੀ ਕਰਨੀ ਦਾ ਫਲ ਮਿਲ ਗਿਆ ਸੀ। ਗੁਰਮੀਤ ਜੀ ਨੇ ਉਹਨਾਂ ਨੂੰ ਦੱਸ ਦਿੱਤਾ ਸੀ ਕਿ ਇੱਕ ਮਾਂ ਸਿਰਫ ਆਪਣੇ ਬੇਟਿਆਂ ਨੂੰ ਪਿਆਰ ਹੀ ਨਹੀਂ ਦੇ ਸਕਦੀ, ਬਲਕਿ ਜ਼ਰੂਰਤ ਪੈਣ ਤੇ ਉਹਨਾਂ ਨੂੰ ਜ਼ਿੰਦਗੀ ਦਾ ਸਭ ਤੋਂ ਵੱਡਾ ਸਬਕ ਵੀ ਸਿਖਾ ਸਕਦੀ ਹੈ ਅਤੇ ਨਾਲ ਹੀ ਨਾਲ ਦੁਨੀਆ ਦੇ ਸਾਹਮਣੇ ਵੀ ਮਿਸਾਲ ਪੇਸ਼ ਕੀਤੀ ਕਿ ਬੁਢਾਪੇ ਵਿੱਚ ਨਿਰਾਸ਼ ਉਦਾਸ ਹੋ ਕੇ ਮੌਤ ਦੀ ਉਡੀਕ ਨਾ ਕਰਕੇ ਉਸ ਨੂੰ ਇੱਕ ਵਰਦਾਨ ਵਿੱਚ ਆਪਣੀ ਉਮੀਦ ਅਤੇ ਮਿਹਨਤ ਨਾਲ ਬਦਲ ਸਕਦੇ ਹਾਂ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਵਧੀਆ ਲੱਗੀ ਹੋਵੇਗੀ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਤੁਸੀਂ ਆਉਣ ਵਾਲੀਆਂ ਪਰਿਵਾਰਕ ਅਤੇ ਦਿਲਚਸਪ ਕਹਾਣੀਆਂ ਦਾ ਇਸੇ ਤਰ੍ਹਾਂ ਆਨੰਦ ਮਾਣਦੇ ਰਹੋ। ਮਿਲਦੇ ਹਾਂ ਦੋਸਤੋ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।